ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਪ੍ਰੋਗਰਾਮ ਦੇ ਵਿੱਚ ਆਪਾਂ ਸਾਰੀਆਂ ਮੁੱਖ ਖਬਰਾਂ ਤੇ ਤਾਂ ਗੱਲ ਕਰਾਂਗੇ, ਪਰ ਆਪਾਂ ਦੇਖ ਰਹੇ ਹਾਂ ਕਿ ਜਿਵੇਂ-ਜਿਵੇਂ ਚੋਣਾਂ ਦਾ ਸਮਾਂ ਨੇੜੇ ਆ ਰਿਹਾ ਹੈ, ਲਗਭਗ ਪੂਰੀ ਤਸਵੀਰ ਜੋ ਹੈ punjab ਦੀ ਸਿਆਸਤ ਨੂੰ ਲੈ ਕੇ ਸਾਫ਼ ਹੋਣੀ ਵੀ ਸ਼ੁਰੂ ਹੋ ਗਈ ਹੈ। ਤੁਹਾਡੇ ਤੋਂ ਅੱਜ ਇਹ ਜ਼ਰੂਰ ਜਾਣਨਾ ਚਾਹਾਂਗੇ ਕਿ ਆਖਿਰ ਕੀ ਲੱਗਦਾ ਕੌਣ ਕਿੱਥੋਂ ਬਾਜ਼ੀ ਮਾਰ ਰਿਹਾ ਹੈ ਤੇ ਇਸ ਵਾਰ ਜਿੱਤ ਹਾਰ ਦਾ ਜਿਹੜਾ ਫੈਕਟਰ ਹੈ ਉਹ ਕਿਹੜੇ ਫੈਕਟਰਸ ਦੇ ਉੱਪਰ ਜਿੱਤ ਹਾਰ ਜੋ ਹੈ ਤੈਅ ਹੋ ਸਕਦੀ ਹੈ। ਇਸ ਦੇ ਉੱਪਰ ਵੀ ਤੁਹਾਡੇ ਤੋਂ ਜ਼ਰੂਰ ਤੁਹਾਡੀ ਰਾਏ, ਤੁਹਾਡਾ ਐਨਾਲਿਸਿਸ ਜਾਣਨਾ ਚਾਹਾਂਗੇ। ਪਰ ਸਭ ਤੋਂ ਪਹਿਲਾਂ ਕੁਝ ਖਾਸ ਖਬਰਾਂ ਦੀ ਅਗਰ ਆਪਾਂ ਗੱਲ ਕਰ ਲਈਏ ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਲੁਧਿਆਣਾ ਤੋਂ ਜਿਹੜੇ ਸਾਬਕਾ ਵਿਧਾਇਕ ਅਤੇ ਲੋਕ ਇਨਸਾਫ ਪਾਰਟੀ ਦੇ ਆਗੂ ਬੈਂਸ ਬ੍ਰਦਰਜ਼ ਦੀ ਗੱਲ ਕਰੀਏ, ਜੋ ਕਿ congress ਪਾਰਟੀ ਵਿੱਚ ਸ਼ਾਮਿਲ ਹੋ ਗਏ ਨੇ। ਆਪਣੇ ਆਪ ਦੇ ਵਿੱਚ ਇੱਕ ਵੱਡੀ ਖਬਰ ਹੈ ਤੇ ਕਿਵੇਂ ਦੇਖਦੇ ਹੋ ਤੁਸੀਂ ਇਸ ਫੈਸਲੇ ਨੂੰ ਅਤੇ congress ਦੀ ਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਔਰ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਬਹੁਤ ਹੀ ਮਹੱਤਵਪੂਰਨ ਪੋਲੀਟੀਕਲ ਡਿਵੈਲਪਮੈਂਟ ਹੈ punjab ਦੇ ਵਿੱਚ। ਸਿਮਰਜੀਤ ਬੈਂਸ ਔਰ ਬਲਵਿੰਦਰ ਬੈਂਸ, ਉਹਨਾਂ ਦੇ ਬਾਰੇ ਇੱਕ ਤਸਵੀਰ ਦੇ ਜ਼ਰੀਏ ਇਹ ਦਾਅਵਾ ਬਾਹਰ ਆਇਆ ਹੈ ਕਿ ਇਹ congress ਪਾਰਟੀ 'ਚ ਸ਼ਾਮਲ ਹੋ ਗਏ ਨੇ। ਇਹਨਾਂ ਦੀ ਇੱਕ ਫੋਟੋ ਕੱਲ ਸ਼ਾਮ ਦੀ ਵਾਇਰਲ ਹੋ ਰਹੀ ਹੈ ਔਰ ਮੰਨਿਆ ਜਾ ਰਿਹਾ ਹੈ ਕਿ ਇਹਨਾਂ ਨੇ ਮੁਲਾਕਾਤ ਕੀਤੀ ਹੈ ਰਾਹੁਲ ਗਾਂਧੀ ਦੇ ਨਾਲ, ਦਵਿੰਦਰ ਯਾਦਵ ਇਹਨਾਂ ਦੇ ਨਾਲ ਮੌਜੂਦ ਸੀ ਔਰ ਇਹਨਾਂ ਨੇ congress ਪਾਰਟੀ ਜੁਆਇਨ ਕੀਤੀ ਹੈ। ਕੁਝ ਸਮਾਂ ਪਹਿਲਾਂ ਜਦੋਂ congress ਪਾਰਟੀ ਨੂੰ ਲੁਧਿਆਣਾ ਦੇ ਵਿੱਚ ਉਮੀਦਵਾਰ ਦੀ ਤਲਾਸ਼ ਸੀ, ਉਸ ਵੇਲੇ ਵੀ ਇਹ ਗੱਲਾਂ ਚੱਲੀਆਂ ਸੀ ਕਿ ਸਿਮਰਜੀਤ ਬੈਂਸ, ਬਲਵਿੰਦਰ ਬੈਂਸ congress ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਪਰ ਕਿਉਂਕਿ ਕਈ punjab 'ਚ ਔਰ ਲੁਧਿਆਣਾ 'ਚ congress ਦੇ ਜਿਹੜੇ ਲੀਡਰ ਨੇ ਉਹ ਨਹੀਂ ਚਾਹੁੰਦੇ ਸੀ ਕਿ ਬਲਵਿੰਦਰ ਬੈਂਸ ਜਾਂ ਸਿਮਰਜੀਤ ਬੈਂਸ ਨੂੰ ਲੁਧਿਆਣੇ ਤੋਂ ਟਿਕਟ ਮਿਲੇ, ਕਿਉਂਕਿ ਉਹ ਖੁਦ ਟਿਕਟ ਦੇ ਦਾਅਵੇਦਾਰ ਸੀ। ਹੁਣ ਕਿਉਂਕਿ punjab ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਰਾਹੁਲ ਗਾਂਧੀ ਨੇ ਲੁਧਿਆਣਾ ਦੇ ਵਿੱਚ ਉਮੀਦਵਾਰ ਬਣਾਇਆ ਹੈ, ਅਜਿਹੇ ਹਾਲਾਤਾਂ ਦੇ ਵਿੱਚ ਰਾਜਾ ਵੜਿੰਗ ਵੀ ਚਾਹੁੰਦੇ ਹੋਣਗੇ ਕਿ ਅਗਰ ਅਸੀਂ ਰਵਨੀਤ ਬਿੱਟੂ ਨੂੰ ਹਰਾਉਣਾ ਹੈ ਤੇ ਸਾਨੂੰ ਵੱਡੇ ਚਿਹਰੇ ਚਾਹੀਦੇ ਨੇ। ਬਲਵਿੰਦਰ ਬੈਂਸ ਔਰ ਸਿਮਰਜੀਤ ਬੈਂਸ ਇਹ ਦੋਵੇਂ ਸਾਬਕਾ ਕੌਂਸਲਰ ਨੇ। ਬਲਵਿੰਦਰ ਬੈਂਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ। ਹੁਣ ਇਹਨਾਂ ਦੇ congress ਦੇ ਵਿੱਚ ਆਉਣ ਦੇ ਨਾਲ ਇੱਕ ਤਾਂ congress ਪਾਰਟੀ ਨੂੰ ਦੋ ਹਲਕੇ, ਆਤਮਨਗਰ ਔਰ ਹਲਕਾ ਸਾਊਥ ਹੈ ਲੁਧਿਆਣੇ, ਇਹਨਾਂ ਦੋਨਾਂ ਦੇ ਵਿੱਚ ਦੋ ਅਜਿਹੇ ਚਿਹਰੇ ਮਿਲ ਗਏ ਨੇ ਜਿਹੜੇ ਭਵਿੱਖ 'ਚ ਐਮਐਲਏ ਦੀ ਚੋਣ ਵੀ ਲੜ ਸਕਦੇ ਨੇ। ਇਸੇ ਸ਼ਰਤ ਤੇ ਦੋਵਾਂ ਨੇ congress ਪਾਰਟੀ ਜੁਆਇਨ ਕੀਤੀ ਹੋਣੀ ਹੈ ਕਿ ਅਸੀਂ ਅਗਲੀਆਂ ਵਿਧਾਨ ਸਭਾ ਦੀਆਂ ਚੋਣਾਂ ਇਹਨਾਂ ਦੋਵਾਂ ਸੀਟਾਂ ਤੋਂ, ਆਤਮਨਗਰ ਔਰ ਹਲਕਾ ਸਾਊਥ ਤੋਂ ਲੜਾਂਗੇ। ਇਸ ਸਮਝੌਤੇ ਤੋਂ ਬਾਅਦ ਹੀ ਉਹਨਾਂ ਦੀ ਸ਼ਮੂਲੀਅਤ ਹੋਈ ਹੋਣੀ ਹੈ। ਹਾਲੇ ਤੱਕ ਇਹ ਸਾਫ਼ ਨਹੀਂ ਹੋਇਆ ਕਿ ਕੀ ਬੈਂਸ ਭਰਾਵਾਂ ਨੇ ਆਪਣੀ ਪਾਰਟੀ ਲੋਕ ਇਨਸਾਫ ਪਾਰਟੀ ਦਾ ਰਲੇਵਾਂ congress ਦੇ ਵਿੱਚ ਕਰ ਦਿੱਤਾ ਜਾਂ ਨਹੀਂ।
ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਲੋਕ ਇਨਸਾਫ ਪਾਰਟੀ ਦਾ ਅਗਰ ਬੈਂਸ ਭਰਾ ਗੱਠਜੋੜ ਕਰ ਲੈਂਦੇ congress ਨਾਲ ਜਾਂ ਵਕਤ ਰਹਿੰਦੇ india ਗੱਠਜੋੜ ਦਾ ਹਿੱਸਾ ਬਣ ਜਾਂਦੇ ਬੈਂਸ ਭਰਾ, ਤੇ ਜ਼ਿਆਦਾ ਚੰਗੀ ਗੱਲ ਸੀ। ਅਗਰ ਸਿਮਰਜੀਤ ਬੈਂਸ ਔਰ ਬਲਵਿੰਦਰ ਬੈਂਸ ਆਪਣੀ ਪਾਰਟੀ ਨੂੰ ਹੀ congress 'ਚ ਰਲਾ ਦਿੰਦੇ ਨੇ ਤੇ ਭਵਿੱਖ ਦੇ ਵਿੱਚ congress ਦੇ ਨਾਲ ਇਹਨਾਂ ਦੀ ਸ਼ਮੂਲੀਅਤ congress ਦੇ ਵਿੱਚ ਕੀ ਰੂਪ ਰੰਗ ਲੈਂਦੀ ਹੈ, ਇਹਦੇ ਬਾਰੇ ਹਜੇ ਪੱਕੇ ਤੌਰ ਤੇ ਕਿਹਾ ਨਹੀਂ ਜਾ ਸਕਦਾ। ਉਂਝ ਸਿਮਰਜੀਤ ਬੈਂਸ ਪਹਿਲਾਂ ਅਕਾਲੀ ਦਲ ਦੇ ਵਿੱਚ ਵੀ ਰਹੇ, ਉਸ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਜੁੜੇ ਰਹੇ, navjot ਸਿੰਘ sidhu ਦੇ ਨਾਲ ਵੀ ਪ੍ਰਗਟ ਸਿੰਘ ਔਰ navjot ਸਿੰਘ sidhu ਔਰ ਸਿਮਰਜੀਤ ਬੈਂਸ ਇਕੱਠੇ ਨਜ਼ਰ ਆਏ। ਫਿਰ punjab ਡੈਮੋਕ੍ਰੈਟਿਕ ਅਲਾਇੰਸ ਦਾ ਵੀ ਹਿੱਸਾ ਰਹੇ, ਜਿਹਦੇ ਵਿੱਚ ਡਾਕਟਰ ਧਰਮਵੀਰ ਗਾਂਧੀ, ਸੁਖਪਾਲ ਖਹਿਰਾ ਤੇ ਸਿਮਰਜੀਤ ਬੈਂਸ ਇਕੱਠੇ ਸੀ। ਹੁਣ ਸੁਖਪਾਲ ਖਹਿਰਾ ਵੀ congress ਚਲੇ ਗਏ, ਸਿਮਰਜੀਤ ਬੈਂਸ ਵੀ congress ਚਲੇ ਗਏ ਤੇ ਡਾਕਟਰ ਧਰਮਵੀਰ ਗਾਂਧੀ ਵੀ congress ਚਲੇ ਗਏ। ਹੁਣ ਮੈਂ ਤੁਹਾਨੂੰ ਦਿਲਚਸਪ ਗੱਲ ਦੱਸਦਾ, punjab ਡੈਮੋਕ੍ਰੈਟਿਕ ਅਲਾਇੰਸ ਪਿਛਲੇ ਸਾਲ ਪਿਛਲੀ ਵਾਰੀ 2019 ਚ ਵੀ, 2019 ਚ ਵੀ ਲੋਕ ਸਭਾ ਦੀ ਚੋਣ ਲੜੇ ਸੀ, ਜਦੋਂ ਸੁਖਪਾਲ ਖਹਿਰਾ ਬਠਿੰਡੇ ਤੋਂ ਲੜੇ, ਸਿਮਰਜੀਤ ਬੈਂਸ ਲੁਧਿਆਣਾ ਤੋਂ ਲੜੇ ਤੇ ਡਾਕਟਰ ਧਰਮਵੀਰ ਗਾਂਧੀ ਪਟਿਆਲੇ ਤੋਂ ਲੜੇ ਤੇ ਇਹ ਤਿੰਨੋਂ ਹਾਰ ਗਏ ਸੀ। ਇਹ ਤਿੰਨੇ ਹੁਣ congress ਦੇ ਵਿੱਚ ਚਲੇ ਗਏ ਨੇ। ਇਹ ਬੜੀ ਦਿਲਚਸਪ ਗੱਲ ਹੈ। ਡਾਕਟਰ ਧਰਮਵੀਰ ਗਾਂਧੀ ਕੈਂਡੀਡੇਟ ਨੇ congress ਪਾਰਟੀ ਦੇ, ਸੁਖਪਾਲ ਖਹਿਰਾ ਸੰਗਰੂਰ ਤੋਂ ਕੈਂਡੀਡੇਟ ਨੇ congress ਪਾਰਟੀ ਦੇ, ਔਰ ਬੈਂਸ ਭਰਾਵਾਂ ਦੀ ਕੋਸ਼ਿਸ਼ ਜ਼ਰੂਰ ਸੀ ਕਿ ਉਹਨਾਂ ਨੂੰ ਅਗਰ ਟਿਕਟ ਮਿਲ ਜਾਂਦੀ, ਨਹੀਂ ਮਿਲੀ। ਪਿਛਲੀ ਵਾਰੀ 3,07,000 ਦੇ ਕਰੀਬ ਵੋਟਾਂ ਬੈਂਸ ਭਰਾਵਾਂ ਨੇ ਲਈਆਂ ਸੀ ਔਰ ਰਵਨੀਤ ਬਿੱਟੂ 3,73,000 ਦੇ ਕਰੀਬ ਉਹਨਾਂ ਨੇ ਵੋਟ ਹਾਸਲ ਕੀਤੀ ਸੀ ਮੇਰੀ ਜਾਣਕਾਰੀ ਦੇ ਮੁਤਾਬਕ। ਪਰ ਮੇਰਾ ਇਹ ਮੰਨਣਾ ਹੈ ਕਿ ਬੈਂਸ ਭਰਾਵਾਂ ਦੇ congress ਪਾਰਟੀ 'ਚ ਆਉਣ ਨਾਲ ਰਾਜਾ ਵੜਿੰਗ ਨੂੰ ਫਾਇਦਾ ਜ਼ਰੂਰ ਹੋਏਗਾ। ਉਹ ਫਾਇਦਾ ਕੀ ਇੰਨਾ ਹੋਏਗਾ ਕਿ ਰਾਜਾ ਵੜਿੰਗ ਜਿੱਤ ਜਾਣਗੇ, ਇਹਦੇ ਬਾਰੇ ਦਾਅਵਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸਿਮਰਜੀਤ ਬੈਂਸ ਔਰ ਬਲਵਿੰਦਰ ਬੈਂਸ ਦੋਨੋਂ ਖੁਦ ਐਮਐਲਏ ਦੀ ਚੋਣ ਹਾਰੇ ਸੀ ਔਰ ਰਾਜਨੀਤਿਕ ਤੌਰ ਦੇ ਉੱਤੇ ਜਦੋਂ ਕਿਸੇ ਦੀ ਹਵਾ ਹੁੰਦੀ ਹੈ ਪਿਛਲੀ ਵਾਰੀ ਸਿਮਰਜੀਤ ਬੈਂਸ ਦੀ ਹਵਾ ਸੀ ਜਦੋਂ 3 ਲੱਖ ਤੋਂ ਜ਼ਿਆਦਾ ਵੋਟਾਂ ਲੈ ਗਏ ਔਰ ਉਹ ਜਿੱਤ ਵੀ ਸਕਦੇ ਸੀ ਪਿਛਲੀ ਵਾਰੀ, ਪਰ ਇਸ ਵਾਰ ਉਹਨਾਂ ਦੀ ਹਵਾ ਨਹੀਂ ਹੈ ਕਿਉਂਕਿ ਪੋਲੀਟੀਕਲ ਤੌਰ ਤੇ ਵੀ ਉਹ ਜ਼ਿਆਦਾ ਸਰਗਰਮ ਨਹੀਂ ਹੈ।
ਜੀ,
ਹਾਂ, ਉਹਨਾਂ ਨੇ ਆਪਣੀ ਜਿਹੜਾ ਭਵਿੱਖ ਹੈ, ਆਪਣੇ ਭਵਿੱਖ ਨੂੰ ਦੇਖਦੇ ਹੋਏ ਉਹਨਾਂ ਨੇ ਫੈਸਲਾ ਕੀਤਾ ਹੈ। ਰਾਜਾ ਵੜਿੰਗ ਨੇ ਆਪਣੇ ਭਵਿੱਖ ਨੂੰ ਦੇਖਦੇ ਹੋਏ ਫੈਸਲਾ ਕੀਤਾ ਹੈ ਕਿ ਅਗਰ ਮੈਂ ਜਿੱਤ ਜਾਣਾ, ਸਿਮਰਜੀਤ ਬੈਂਸ ਔਰ ਬਲਵਿੰਦਰ ਬੈਂਸ ਇਹ ਸਾਰੇ ਆ ਜਾਂਦੇ ਨੇ ਤੇ ਮੈਂ ਐਮਪੀ ਬਣ ਸਕਦਾ। ਪਰ ਮੈਨੂੰ ਲੱਗਦਾ ਹੈ ਹਜੇ ਇਹ ਕਹਿਣਾ ਬੜਾ ਔਖਾ ਹੈ ਕਿ ਲੁਧਿਆਣੇ ਦੇ ਵਿੱਚੋਂ ਕੌਣ ਜਿੱਤੂਗਾ, ਕਿਉਂਕਿ ਬਹੁਤ ਹੀ ਫਸਵੀਂ ਟੱਕਰ ਹੈ। ਪੰਜਾਬ 'ਚ ਕਈ ਸੀਟਾਂ ਨੇ ਹਰਜੋਤ ਜੀ ਜਿੱਥੇ 4 ਕੋਣੀ ਟੱਕਰ ਹੈ, 3 ਕੋਣੀ, 5 ਕੋਣੀ, 6 ਕੋਣੀ ਵੀ ਹੈ। ਇਸ ਕਰਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣੀਆਂ ਆਪਣੀਆਂ ਗੋਟੀਆਂ ਚੱਲ ਰਹੀਆਂ ਨੇ। ਸਿਮਰਜੀਤ ਬੈਂਸ ਬਹੁਤ ਸੰਭਾਵਨਾ ਹੈ ਕਿ ਅੱਜ ਮੀਡੀਆ ਨੂੰ ਬਰੀਫ ਕਰਨਗੇ। ਉਮੀਦ ਹੈ ਕਿ ਅੱਜ ਉਹ ਮੀਡੀਆ ਦੇ ਨਾਲ ਗੱਲਬਾਤ ਕਰਕੇ ਆਪਣਾ ਪੂਰਾ ਜਿਹੜਾ ਪਲਾਨ ਹੈ ਉਹਨੂੰ ਸਾਰਵਜਨਿਕ ਕਰਨਗੇ। ਇਹ ਵੀ ਹੋ ਸਕਦਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਨੇ ਕਿਉਂਕਿ ਲੁਧਿਆਣੇ ਆਉਣਾ ਹੀ ਆਉਣਾ। ਇਹ ਵੀ ਹੋ ਸਕਦਾ ਹੈ ਕਿ ਰਾਹੁਲ ਗਾਂਧੀ ਦੇ ਨਾਲ ਮੰਚ ਤੇ ਇਹ ਕੋਈ ਵੱਡਾ ਐਲਾਨ ਕਰਦੇ ਨਜ਼ਰ ਆਉਣ ਰਾਹੁਲ ਗਾਂਧੀ ਇਹਨਾਂ ਦੇ ਬਾਰੇ, ਜਾਂ ਇਹ ਵੀ ਹੋ ਸਕਦਾ ਹੈ ਕਿ ਬੈਂਸ ਭਰਾ ਕੋਈ ਵੱਡੀ ਰੈਲੀ ਕਰਾਉਣ ਜਿਹਦੇ ਵਿੱਚ ਰਾਹੁਲ ਗਾਂਧੀ ਨੂੰ ਬੁਲਾਉਣ ਤੇ ਆਪਣਾ ਸ਼ਕਤੀ ਪ੍ਰਦਰਸ਼ਨ ਦਿਖਾਉਣ, ਕਿਉਂਕਿ ਰਾਜਾ ਵੜਿੰਗ ਕਿਉਂਕਿ ਲੁਧਿਆਣਾ ਦੇ ਨਹੀਂ ਹੈ। ਹੁਣ ਹਲੇ ਤੱਕ ਰਾਜਾ ਵੜਿੰਗ ਦੇ ਨਾਲ congress ਦੇ ਸਾਰੇ ਲੀਡਰ ਤਾਂ ਨਜ਼ਰ ਆਉਂਦੇ ਨੇ, ਹਾਲੇ ਤੱਕ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਕੋਈ ਬਹੁਤ ਵੱਡੀ ਰੈਲੀ ਨਹੀਂ ਕਰ ਸਕੇ। ਦੂਸਰਾ, ਸੁਰਜੀਤ ਪਾਤਰ ਹੋਣੀ ਜਿਹੜੇ ਮੰਨੇ ਪਰਮੰਨੇ ਸ਼ਾਇਰ ਸੀ, ਬੜੇ ਚੰਗੇ ਇਨਸਾਨ ਸੀ, punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਬਹੁਤ ਲੰਮਾ ਸਮਾਂ ਉਹਨਾਂ ਨੇ ਵਿਦਿਆਰਥੀ ਜੀਵਨ ਨੂੰ ਸੇਧ ਦਿੱਤੀ ਹੈ। ਹੁਣ ਵੀ ਉਹ ਲੇਖਕਾਂ ਕਲਾਕਾਰਾਂ ਨੂੰ ਦਾ ਮਾਰਗਦਰਸ਼ਨ ਕਰਦੇ ਸੀ। ਹੁਣ ਮੇਰਾ ਇਹ ਮੰਨਣਾ ਹੈ ਕਿ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੈ, ਕਿਉਂਕਿ ਉਹਨਾਂ ਦੇ ਪੁੱਤ ਨੇ ਵਿਦੇਸ਼ ਤੋਂ ਆਉਣਾ ਹੈ। ਰਾਜਾ ਵੜਿੰਗ ਉਹਨਾਂ ਨੇ ਅੱਜ ਦਾ ਜਿਹੜਾ ਸ਼ਕਤੀ ਪ੍ਰਦਰਸ਼ਨ ਸੀ ਕਾਗਜ਼ ਦਾਖਲ ਕਰਨ ਦਾ, ਉਹ ਵੀ ਰੱਦ ਕੀਤਾ। ਹੁਣ ਆਉਂਦੇ ਦਿਨਾਂ 'ਚ ਵੱਡੀਆਂ ਰੈਲੀਆਂ ਰਾਜਾ ਵੜਿੰਗ ਨੂੰ ਵੀ ਕਰਨੀਆਂ ਪੈਣਗੀਆਂ, ਜਿਵੇਂ ਰਵਨੀਤ ਬਿੱਟੂ ਸ਼ਕਤੀ ਪ੍ਰਦਰਸ਼ਨ ਕਰ ਰਹੇ ਨੇ ਜਾਂ ਭਗਵੰਤ ਮਾਨ ਲੁਧਿਆਣਾ 'ਚ ਸ਼ਕਤੀ ਪ੍ਰਦਰਸ਼ਨ ਕਰ ਰਹੇ ਨੇ। aam aadmi ਪਾਰਟੀ ਵੱਲੋਂ ਕਈ ਰੋਡ ਸ਼ੋਅ ਕੀਤੇ ਗਏ ਨੇ। ਸੋ ਮੁਕਾਬਲੇ 'ਚ ਬਣਨ ਲਈ ਸਿਮਰਜੀਤ ਬੈਂਸ ਹੋਣੀ ਉਹਨਾਂ ਦੇ ਲਈ ਸਹਾਈ ਹੋ ਸਕਦੇ ਨੇ, ਪਰ ਫੈਸਲਾ ਕੀ ਆਉਂਦਾ ਇਹਦਾ ਇੰਤਜ਼ਾਰ ਕਰਨਾ ਪਏਗਾ।
ਜੀ, ਬਿਲਕੁਲ ਬਿਲਕੁਲ ਸਹੀ ਤੁਸੀਂ ਗੱਲ ਕੀਤੀ ਹੈ। ਸੋ dalla ਜੀ, ਜਿਵੇਂ ਤੁਸੀਂ ਗੱਲ ਕਰ ਵੀ ਰਹੇ ਸੀ ਕਿ ਇਸ ਵਾਰ ਮੁਕਾਬਲਾ ਜਿਹੜਾ ਹੈ ਚਾਰ, ਮੇਨ ਤੌਰ ਤੇ ਆਪਾਂ ਦੇਖੀਏ ਤਾਂ ਚਾਰ ਜਿਹੜੀਆਂ ਮੁੱਖ ਪਾਰਟੀਆਂ ਦੇ ਵਿੱਚ ਹੈ, ਪਰ ਫਿਰ ਵੀ ਜਿਵੇਂ ਤੁਸੀਂ ਗੱਲ ਕੀਤੀ ਕਿ ਪੰਜ ਧਿਰਾਂ ਵਿੱਚ ਵੀ ਮੁਕਾਬਲਾ ਨਜ਼ਰ ਆ ਰਿਹਾ, ਛੇ ਧਿਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ। ਸੋ ਇੱਥੇ ਤੁਹਾਡਾ ਵਿਸ਼ਲੇਸ਼ਣ ਜ਼ਰੂਰ ਜਾਣਨਾ ਚਾਹਾਂਗੇ, ਤੁਸੀਂ ਇੱਥੇ ਕੀ ਕਹਿਣਾ ਚਾਹੋਗੇ ਕਿ ਕੌਣ ਕਿੱਥੋਂ ਬਾਜ਼ੀ ਮਾਰ ਸਕਦਾ? ਪੂਰੀਆਂ ਸਥਿਤੀਆਂ ਨੂੰ ਵੇਖਦਿਆਂ ਹੋਇਆ ਕੀ ਸਾਫ਼ ਹੋ ਰਹੀ ਹੈ ਸਥਿਤੀ, ਕਿਹੜੀ ਪਾਰਟੀ ਬਹੁਤ ਜ਼ੋਰ ਦੇ ਵਿੱਚ ਨਜ਼ਰ ਆ ਰਹੀ ਹੈ, ਲੱਗਦਾ ਹੈ ਕਿ ਇਹਨੇ ਆਪਣੀ ਪਕੜ ਜੋ ਹੈ ਕਾਫੀ ਬਣਾ ਰੱਖੀ ਹੈ, ਕੀ ਲੱਗਦਾ ਕੌਣ ਕਿੱਥੋਂ ਕਿਵੇਂ ਬਾਜ਼ੀ ਮਾਰ ਸਕਦਾ ਹੈ?
ਦੇਖੋ, ਅਸੀਂ ਪਹਿਲਾਂ ਤਾਂ ਪਾਰਟੀਆਂ ਸਮਝੀਏ। aam aadmi ਪਾਰਟੀ ਹੈ, ਨੈਸ਼ਨਲ ਪਾਰਟੀ ਹੈ, punjab 'ਚ ਸੱਤਾਧਾਰੀ ਧਿਰ ਹੈ।
ਜੀ।
congress ਪਾਰਟੀ ਹੈ, ਦੇਸ਼ 'ਚ ਵਿਰੋਧੀ ਧਿਰ ਨੂੰ ਰਿਪਰੈਜ਼ੈਂਟ ਕਰਦੀ ਹੈ। india ਗੱਠਜੋੜ ਦਾ ਹਿੱਸਾ ਦੋ ਪਾਰਟੀਆਂ ਨੇ, aap ਵੀ congress ਦੀ, ਪਰ punjab 'ਚ ਦੋਨੇ ਅਲੱਗ-ਅਲੱਗ ਨੇ। bjp ਹੈ, ਸੱਤਾਧਾਰੀ ਹੈ ਕੇਂਦਰ 'ਚ। ਸ਼੍ਰੋਮਣੀ ਅਕਾਲੀ ਦਲ ਹੈ punjab 'ਚ, ਸੱਤਾ 'ਚ 10 ਸਾਲਾਂ ਤੋਂ ਬਾਹਰ ਹੈ। ਲੋਕ ਸਭਾ ਦੇ ਦੋ ਮੈਂਬਰ ਸੀ, ਬੀਬੀ ਹਰਸਿਮਰਤ kaur badal ਔਰ ਸੁਖਬੀਰ badal। ਸੁਖਬੀਰ badal ਚੋਣ ਨਹੀਂ ਲੜ ਰਹੇ, ਹਰਸਿਮਰਤ badal ਸਿਟਿੰਗ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ, ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ, ਉਹ ਸਿਟਿੰਗ ਨੇ ਸੰਗਰੂਰ ਤੋਂ, ਔਰ ਬਹੁਜਨ ਸਮਾਜ ਪਾਰਟੀ ਹੈ। ਇਹ ਤਾਂ ਹੈਗੇ ਨੇ ਜਿਹੜੇ punjab ਦੀ ਸੱਤਾ 'ਚ ਨਜ਼ਰ ਆਉਂਦੇ ਨੇ। ਇਸ ਤੋਂ ਇਲਾਵਾ ਇੱਕ ਸਮਾਜਿਕ ਅਲਾਇੰਸ ਵੀ ਹੈ, ਸੋਸ਼ਲਿਸਟ ਅਲਾਇੰਸ ਵੀ ਹੈ, ਜਲੰਧਰ ਤੋਂ ਹਰਚੰਦ ਖਾਲਸਾ ਜੀ ਉਹਨਾਂ ਦੇ ਵੀ ਉਮੀਦਵਾਰ ਨੇ। ਸੋ ਜਲੰਧਰ 'ਚ ਮੈਂ ਉਹਨਾਂ ਨੂੰ ਵੀ ਮੁਕਾਬਲੇ 'ਚ ਗਿਣਦਾ। ਉਂਝ ਪੂਰੇ punjab 'ਚ ਹੀ ਉਹਨਾਂ ਦੀ ਚੰਗੀ ਵੋਟ ਹੈ ਔਰ ਕਈ ਥਾਂ ਉਹਨਾਂ ਦੇ ਉਮੀਦਵਾਰ ਮੁਕਾਬਲੇ ਦੇ ਵਿੱਚ ਹੋਣਗੇ। ਪਰ ਜੇ ਮੈਂ 4-5 ਪਾਰਟੀਆਂ ਦੀ ਗੱਲ ਕਰਾਂ, ਇਸ ਵਾਰ ਕਿਉਂਕਿ ਮੁਕਾਬਲਾ ਕਈ ਜਗ੍ਹਾ ਤੇ 4 ਕੋਣੀ ਹੈ, 5 ਕੋਣੀ ਹੈ, 6 ਕੋਣੀ ਹੈ, 7 ਕੋਣੀ ਵੀ ਹੈ। ਇਹ ਅੰਦਾਜ਼ਾ ਦੁਨੀਆ ਦਾ ਕੋਈ ਵਿਅਕਤੀ ਨਹੀਂ ਲਾ ਸਕਦਾ ਕਿ ਕੌਣ ਜਿੱਤੇਗਾ, ਪਰ ਜਿੱਤ ਕੌਣ ਸਕਦਾ ਹੈ ਇਹ ਗੱਲ ਕੀਤੀ ਜਾ ਸਕਦੀ ਹੈ। ਹੁਣ ਕੋਸ਼ਿਸ਼ ਸਾਰੀਆਂ ਪਾਰਟੀਆਂ ਦੀ ਕੀ ਹੈ ਹਰਜੋਤ ਜੀ, ਜਦੋਂ 22 ਦੀਆਂ ਚੋਣਾਂ ਹੋਈਆਂ ਪੰਜਾਬ ਦੇ ਵਿੱਚ 2022 ਦੀਆਂ, aam aadmi ਪਾਰਟੀ ਨੂੰ 42% ਵੋਟ ਸ਼ੇਅਰ ਮਿਲਿਆ, congress ਪਾਰਟੀ 23, 23.5% ਤੇ ਆਈ, ਸ਼੍ਰੋਮਣੀ ਅਕਾਲੀ ਦਲ 18.5% ਤੇ ਆਇਆ, ਇਕੱਲੇ ਇਕੱਲੇ ਚੋਣ ਲੜੇ, ਔਰ ਭਾਰਤੀ ਜਨਤਾ ਪਾਰਟੀ 10% ਦੇ ਕਰੀਬ ਅਸੀਂ ਮੰਨ ਲਈਏ। ਹੁਣ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਣੀਆਂ, ਜੇ ਅਸੀਂ ਚਾਰ ਕੋਣੀ ਮੁਕਾਬਲੇ ਵਾਲੀਆਂ ਸੀਟਾਂ ਮੰਨੀਏ ਔਰ ਜੇ ਅਸੀਂ ਪਿਛਲੀਆਂ ਦੋ ਚੋਣਾਂ ਦੇਖੀਏ, ਇਹ ਬਹੁਤ ਤਕਨੀਕੀ ਗੱਲ ਹੈ। ਅਸੀਂ sidhu ਮੂਸੇਵਾਲੇ ਦੇ ਮਰਡਰ ਵੇਲੇ ਜਦੋਂ ਜੂਨ 22 ਚ ਵੋਟਾਂ ਪਈਆਂ ਸੰਗਰੂਰ 'ਚ, ਉਹਦੇ ਵਿੱਚ ਦੇਖੀਏ, ਉਹਦੇ ਵਿੱਚ ਸਿਮਰਨਜੀਤ ਸਿੰਘ ਮਾਨ 35% ਵੋਟਾਂ ਲੈ ਕੇ ਗਏ ਤੇ aam aadmi ਪਾਰਟੀ 34%। ਸਿਮਰਨਜੀਤ ਸਿੰਘ ਮਾਨ 5-6 ਹਜ਼ਾਰ ਦਾ ਹੀ ਫਰਕ ਸੀ, 4-5-6 ਹਜ਼ਾਰ ਦਾ ਹੀ ਫਰਕ ਸੀ, 1% ਵੋਟ ਦਾ ਫਰਕ ਸੀ, 7 ਲੱਖ ਵੋਟਾਂ ਪਈਆਂ ਸੀ ਸੰਗਰੂਰ 'ਚ ਕੁੱਲ।
ਜੀ।
1% ਦੇ ਮਾਰਜਨ ਨਾਲ ਸਿਮਰਨਜੀਤ ਸਿੰਘ ਮਾਨ ਜਿੱਤੇ ਔਰ aam aadmi ਪਾਰਟੀ ਦੀਆਂ 34% ਵੋਟਾਂ ਸੀ, 34.79। ਜੇ ਹੁਣ ਅਸੀਂ ਦੇਖੀਏ, ਉਦੋਂ congress ਦੀਆਂ ਵੋਟਾਂ 10-11% ਸੀ, ਦਲਬੀਰ ਗੋਲਡੀ ਸੀ, bjp ਵੀ 10% ਤੋਂ ਥੱਲੇ ਸੀ, ਅਕਾਲੀ ਦਲ 6.5% ਸੀ। ਇਹਦਾ ਮਤਲਬ ਹੈ ਦੋ ਵੱਡੀਆਂ ਪਾਰਟੀਆਂ, ਸਿਮਰਨਜੀਤ ਸਿੰਘ ਮਾਨ 35% ਲੈ ਕੇ ਗਏ ਅਕਾਲੀ ਦਲ ਅੰਮ੍ਰਿਤਸਰ, ਔਰ aam aadmi ਪਾਰਟੀ 34%, ਉੱਥੇ 35 ਵਾਲਾ ਜਿੱਤ ਗਿਆ। ਫਿਰ ਅਸੀਂ ਆ ਜਾਈਏ ਜਲੰਧਰ। ਜਲੰਧਰ ਜਦੋਂ ਜ਼ਿਮਨੀ ਚੋਣ ਹੋਈ, ਚੌਧਰੀ ਸੰਤੋਖ ਸਿੰਘ ਜਦੋਂ ਦੁਨੀਆ ਤੋਂ ਚਲੇ ਗਏ ਤੇ ਉੱਥੇ ਜ਼ਿਮਨੀ ਚੋਣ ਹੋਈ, ਉੱਥੇ ਜਿੱਤੇ aam aadmi ਪਾਰਟੀ। ਉੱਥੇ aam aadmi ਪਾਰਟੀ ਨੂੰ ਵੋਟ ਮਿਲੀ 34.5%।
ਜੀ।
ਉੱਥੇ ਚਾਰ ਕੋਣੀ ਮੁਕਾਬਲਾ ਫਿਰ ਸੀ, aam aadmi ਪਾਰਟੀ ਨੂੰ 34% ਵੋਟ ਮਿਲੀ। ਦੂਜੇ ਨੰਬਰ ਤੇ ਸੀ congress, congress ਨੂੰ ਮਿਲੀ 27%, ਕਿਉਂਕਿ ਸ਼ਹਿਰੀ ਹਲਕਾ ਮੰਨਿਆ ਜਾਂਦਾ ਜਲੰਧਰ। ਸੰਗਰੂਰ ਨੂੰ ਅਸੀਂ ਅਰਧ ਸ਼ਹਿਰੀ ਹਲਕਾ ਮੰਨਦੇ ਆ, ਪੇਂਡੂ ਹਲਕਾ ਜ਼ਿਆਦਾ ਮੰਨਦੇ ਆ। ਸ਼ਹਿਰਾਂ ਦੇ ਵਿੱਚ congress 27% ਤੇ ਆਈ ਔਰ aam aadmi ਪਾਰਟੀ ਨੇ ਆਪਣੀ 34% ਵੋਟ ਬਰਕਰਾਰ ਰੱਖੀ। ਉਹਨਾਂ ਨੂੰ 34% ਵੋਟ ਸੰਗਰੂਰ 'ਚ ਵੀ ਮਿਲੀ, ਪਰ ਕਿਉਂਕਿ 35% ਸਿਮਰਨਜੀਤ ਸਿੰਘ ਮਾਨ ਲੈ ਗਏ ਤੇ ਉਹ ਜਿੱਤ ਗਏ। aam aadmi ਪਾਰਟੀ ਜਲੰਧਰ 'ਚ 34% ਵੋਟ ਲੈ ਕੇ ਜਿੱਤੀ, ਦੂਜੇ ਨੰਬਰ ਤੇ ਰਹੀ। congress ਕੋਲੇ 27% ਵੋਟ। ਹੁਣ bjp ਨੂੰ ਇੱਥੇ ਵੋਟ ਮਿਲੀ, ਸ਼ਹਿਰੀ ਖੇਤਰ ਸੀ, ਸ਼ਹਿਰੀ ਇਲਾਕੇ 'ਚ bjp ਨੂੰ ਵੋਟ ਮਿਲੀ ਇੱਥੇ 15.19%, 15% ਮੰਨ ਲਓ। ਅਕਾਲੀ ਦਲ ਨੂੰ ਮਿਲੀ ਕਰੀਬ 18% ਜਲੰਧਰ 'ਚ।
ਜੀ।
ਇਹਦਾ ਮਤਲਬ ਇਹ ਹੈ ਕਿ ਹਰਜੋਤ ਜੀ, ਚਾਰ ਪਾਰਟੀਆਂ ਦੀ ਇਸ ਵਕਤ ਕੋਸ਼ਿਸ਼ ਇਹ ਹੈ, Aam Aadmi party ਦੀ ਕੋਸ਼ਿਸ਼ ਹੈ ਕਿ ਸਾਨੂੰ 2022 ਚ 42% ਵੋਟ ਮਿਲੀ, ਅਸੀਂ ਕਿਸੇ ਵੀ ਕੀਮਤ ਤੇ ਆਪਣੀ ਵੋਟ ਨਾ ਘਟਾਈਏ। ਪਰ ਹਰ ਸਰਕਾਰ ਦੀ ਐਂਟੀ ਇਨਕੰਬੈਂਸੀ ਹੁੰਦੀ ਹੈ। ਪ੍ਰਧਾਨ ਮੰਤਰੀ ਨਰਿੰਦਰ modi ਦੀ ਵੀ ਐਂਟੀ ਇਨਕੰਬੈਂਸੀ ਹੈ। ਬਹੁਤ ਸਾਰੇ ਐਨਾਲਿਸਿਸ ਆ ਰਹੇ ਨੇ, ਵਿਸ਼ਲੇਸ਼ਣ ਆ ਰਹੇ ਨੇ ਕਿ ਜ਼ਰੂਰੀ ਨਹੀਂ ਕਿ ਨਰਿੰਦਰ modi ਪ੍ਰਧਾਨ ਮੰਤਰੀ ਬਣਨ ਜਾਂ ਜ਼ਰੂਰੀ ਨਹੀਂ ਕਿ ਦੇਸ਼ ਦੇ ਵਿੱਚ bjp ਦੀ ਸਰਕਾਰ ਆਵੇ। ਬਹੁਤ ਬਹੁਤ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ ਕਿਉਂਕਿ ਲੋਕਾਂ ਨੇ ਫੈਸਲਾ ਕਰਨਾ। ਬਹੁਤ ਸਾਰੇ ਫੈਕਟਰ ਨੇ, ਬੇਰੁਜ਼ਗਾਰੀ ਦਾ ਫੈਕਟਰ ਹੈ, ਮਹਿੰਗਾਈ ਦਾ ਫੈਕਟਰ ਹੈ। ਉਂਝ ਵੀ ਅਗਰ ਕੋਈ ਸਰਕਾਰ ਲਗਾਤਾਰ 10 ਸਾਲ ਰਾਜ ਕਰਦੀ ਹੈ, ਕੀ ਉਸ ਸਰਕਾਰ ਨੇ ਲੋਕਾਂ ਦੇ ਆਸ਼ਾ ਦੇ ਅਨੁਰੂਪ ਕੰਮ ਕੀਤਾ? ਕਈ ਤਰ੍ਹਾਂ ਦੇ ਸਵਾਲ ਨੇ। ਲੋਕ ਬਦਲਾਅ ਵੀ ਚਾਹੁੰਦੇ ਨੇ ਕਈ ਵਾਰ ਵੀ ਨਹੀਂ ਜੀ, ਬਹੁਤ ਦੇਰ ਅਸੀਂ bjp ਨੂੰ 10 ਸਾਲ ਹੋ ਗਏ ਮੌਕਾ ਦਿੱਤਾ, ਹੁਣ ਅਸੀਂ ਕਿਸੇ ਹੋਰ ਨੂੰ ਵੋਟ ਪਾਉਣਾ ਚਾਹੁੰਦੇ ਹਾਂ। ਪਰ ਹੱਕ 'ਚ ਕਿੰਨੇ ਲੋਕ ਪਾਉਂਦੇ ਨੇ, ਬਦਲਾਅ ਦੇ ਲਈ ਕਿੰਨੇ ਲੋਕ ਪਾਉਂਦੇ ਨੇ, ਐਂਟੀ ਇਨਕੰਬੈਂਸੀ 'ਚ ਕਿੰਨੇ ਲੋਕ ਪਾਉਂਦੇ ਨੇ, ਉਹ ਤੋਂ ਬਾਅਦ ਪਰਸੈਂਟੇਜ ਆਉਂਦੀ ਹੈ। bjp ਕਹਿ ਰਹੀ ਹੈ ਅਸੀਂ 400 ਪਾਰ ਜਾਵਾਂਗੇ, ਪਰ ਫੈਸਲਾ ਤਾਂ 4 ਜੂਨ ਨੂੰ ਹੋਣਾ ਹੈ। ਇਸ ਕਰਕੇ ਟਾਰਗੇਟ bjp ਦਾ ਇਹ ਹੈ ਕਿ ਸਾਡੀ ਵੋਟ ਪਰਸੈਂਟੇਜ ਵੀ ਮੁਲਕ 'ਚ ਬਾਕੀਆਂ ਨਾਲੋਂ ਜ਼ਿਆਦਾ ਰਹੇ। ਸੋ punjab 'ਚ ਵੀ ਕੋਸ਼ਿਸ਼ aam aadmi ਪਾਰਟੀ ਦੀ ਇਹ ਹੋਣੀ ਹੈ, ਕਿਉਂਕਿ ਸੱਤਾਧਾਰੀ ਧਿਰ ਹੈ, ਕਿ ਅਸੀਂ punjab 'ਚ ਜੇ ਪਿਛਲੀ ਵਾਰੀ 22 'ਚ ਸਾਨੂੰ 42% ਮਿਲੀਆਂ ਤੇ ਸਾਨੂੰ ਜ਼ਿਆਦਾ ਨਾ ਘਟਣ। ਔਰ ਅਗਰ ਐਂਟੀ ਇਨਕੰਬੈਂਸੀ ਵੀ ਆਉਂਦੀ ਹੈ aam aadmi ਪਾਰਟੀ ਦੀ ਤੇ ਵੋਟ ਕਿੰਨੀ ਘਟਦੀ ਹੈ ਉਹਦੇ ਤੇ ਨਿਰਭਰ ਕਰੂਗਾ। ਪਰ ਮੇਰਾ ਇਹ ਮੰਨਣਾ ਹੈ ਹਰਜੋਤ ਜੀ, punjab 'ਚ aam aadmi ਪਾਰਟੀ ਦਾ ਵੀ ਟਾਰਗੇਟ ਹੈ ਕਿ ਅਸੀਂ ਕਿਸੇ ਵੀ ਸੀਟ ਤੋਂ 35% ਤੋਂ ਘੱਟ ਨਾ ਜਾਈਏ। ਔਰ bjp ਦਾ ਟਾਰਗੇਟ ਇਹ ਹੈ, ਕਿਉਂਕਿ bjp 10% ਇਕੱਲੇ ਲੜਦੀ ਹੈ, 15%, 13, 12%। ਹੁਣ ਜਿਹੜੀ ਲਾਸਟ ਚੋਣ ਸੀ ਜਲੰਧਰ ਦੀ, ਉਹਦੇ ਵਿੱਚ ਵੀ bjp 15.19% ਸੀ। bjp ਦੀ ਕੋਸ਼ਿਸ਼ ਹੋਏਗੀ ਸਾਡਾ ਵੋਟ ਪਰਸੈਂਟੇਜ ਵੀ 34-35 ਤੇ ਜਾਵੇ। ਔਰ ਜਿਹੜੀ ਜਿਹੜੀ ਪੋਲੀਟੀਕਲ ਪਾਰਟੀ, ਹਰਜੋਤ ਜੀ, ਆਪਣਾ ਵੋਟ ਸ਼ੇਅਰ 30 ਤੋਂ ਉੱਪਰ ਲੈ ਜਾਏਗੀ, 30, 31, 32, 33, 34, 35, ਉਹ ਮੁਕਾਬਲੇ 'ਚ ਆਏਗੀ। ਸੋ ਜੇ ਚਾਰ ਕੋਣੀ ਮੁਕਾਬਲੇ ਨੂੰ ਅਸੀਂ ਦੇਖੀਏ, ਚਾਰ ਵੱਡੀਆਂ ਪਾਰਟੀਆਂ ਨੇ ਤੇ ਕਿਸੇ ਦਾ 30 ਵੀ ਆ ਸਕਦਾ, ਕਿਸੇ ਦਾ 31 ਵੀ, ਕਿਸੇ ਦਾ 29 ਵੀ। ਕੁਝ ਫੈਕਟਰ ਨੇ, ਸਾਰੀਆਂ ਪਾਰਟੀਆਂ ਕਿਉਂ ਸੋਚ ਰਹੀਆਂ ਨੇ ਕਿ ਉਹਨਾਂ ਦਾ ਵੋਟ ਪਰਸੈਂਟੇਜ ਵਧੇਗਾ, ਕਿਉਂਕਿ ਸਾਰਿਆਂ ਦੀ ਕੋਸ਼ਿਸ਼ ਹੋਣੀ ਹੈ ਕਿ ਸਾਡਾ ਵੋਟ ਪਰਸੈਂਟੇਜ ਵਧੇ ਔਰ aam aadmi ਪਾਰਟੀ ਦੀ ਹੋਣੀ ਹੈ ਕਿ ਸਾਡਾ ਵੋਟ ਪਰਸੈਂਟੇਜ ਘਟੇ ਨਾ, ਸਾਡਾ ਬਰਕਰਾਰ ਰਹੇ। ਹੁਣ punjab 'ਚ bjp ਦੇ ਲੀਡਰਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੇ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਪੂਰਾ ਕੀਤਾ, ਇਸ ਕਰਕੇ ਉਹਨਾਂ ਦੀ ਵੋਟ ਪਰਸੈਂਟੇਜ ਵਧੇਗੀ। ਦੂਸਰਾ, ਭਾਜਪਾ ਨੇ ਕਾਂਗਰਸੀਕਰਨ ਕਰ ਲਿਆ ਆਪਣਾ। bjp ਦੇ ਲੀਡਰਾਂ ਨੂੰ ਇਹ ਵੀ ਉਮੀਦ ਹੈ ਕਿ ਅਸੀਂ ਬਹੁਤ ਵੱਡੀ ਗਿਣਤੀ 'ਚ congress ਦੇ ਲੀਡਰਾਂ ਨੂੰ ਸ਼ਾਮਲ ਕਰਾਇਆ, ਜਿਹਦੇ ਨਾਲ ਸ਼ਹਿਰਾਂ ਤੇ ਪਿੰਡਾਂ 'ਚ ਸਾਡਾ ਵੋਟ ਪਰਸੈਂਟੇਜ ਵਧੇਗਾ। ਸੋ bjp ਆਸ ਕਰਦੀ ਹੈ ਕਿ ਸਾਡਾ ਵੋਟ ਪਰਸੈਂਟੇਜ ਵਧੇਗਾ। ਪਰ ਮੇਰਾ ਇਹ ਵੀ ਮੰਨਣਾ ਹੈ ਕਿ ਕਿਸਾਨ ਲਗਾਤਾਰ bjp ਤੋਂ ਨਾਰਾਜ਼ ਨੇ, ਪਿੰਡਾਂ ਦੇ ਵਿੱਚ ਕਿਸਾਨ ਸੰਗਠਨ ਲਗਾਤਾਰ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਇਸ ਕਰਕੇ ਕਿਸਾਨੀ ਵੋਟ ਕੀ bjp ਨੂੰ ਜਾਏਗੀ ਜਾਂ ਨਹੀਂ ਜਾਏਗੀ, ਇਹਦੇ ਉੱਪਰ bjp ਦੀ ਜਿਹੜੀ ਪਰਫਾਰਮੈਂਸ ਹੈ ਉਹਦਾ ਫਰਕ ਪਏਗਾ। ਹੁਣ 21 ਮਈ ਨੂੰ ਜਗਰਾਉਂ 'ਚ ਕਿਸਾਨ ਮਹਾ ਪੰਚਾਇਤ ਕਰ ਰਹੇ ਨੇ, ਉਹਦੇ ਵਿੱਚ bjp ਦੇ ਖਿਲਾਫ ਕਿਸ ਤਰ੍ਹਾਂ ਦੇ ਫੈਸਲੇ ਕਿਸਾਨ ਕਰਦੇ ਨੇ, ਉਹਦਾ ਵੀ ਅਸਰ ਚੋਣਾਂ ਦੇ ਵਿੱਚ ਆਊਗਾ। ਪਰ bjp ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਪੂਰਾ ਕਰਕੇ ਸ਼ਹਿਰਾਂ 'ਚ ਕਿੰਨੀ ਵੋਟ ਵਧਾ ਸਕਦੀ ਹੈ ਜਾਂ ਪੰਜਾਬ 'ਚ ਕਿੰਨੀ ਵੋਟ ਵਧਾ ਸਕਦੀ ਹੈ, ਇਹਦਾ ਪਤਾ ਵੀ 4 ਜੂਨ ਨੂੰ ਲੱਗੇਗਾ। ਇੱਕ ਫੈਕਟਰ ਹੈ। ਉਂਝ ਜੇ ਲੀਡਰਾਂ ਦੀ ਗੱਲ ਕਰੀਏ ਤੇ bjp ਨੇ ਦੂਸਰੀਆਂ ਪਾਰਟੀਆਂ ਦੇ ਲੀਡਰਾਂ ਲਈ ਆਪਣਾ ਦਰਵਾਜ਼ਾ ਖੋਲ੍ਹ ਰੱਖਿਆ, ਜਿਹੜਾ ਮਰਜ਼ੀ ਲੀਡਰ bjp 'ਚ ਸ਼ਾਮਲ ਹੋਵੇ।
ਜੀ।
ਸੋ ਇੱਕ ਲਿਸਟ ਹੈ, ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ bjp ਦੇ ਲੀਡਰ ਸ਼ਾਮਲ ਹੋਏ ਨੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ captain amrinder Singh ਸ਼ਾਮਲ ਹੋਏ, ਹੁਣ ਬੀਬੀ ਪ੍ਰਨੀਤ kaur ਆ ਗਏ, ਉਹਨਾਂ ਦੀ ਧੀ ਜੈਇੰਦਰ kaur ਆ ਗਏ, ਫਿਰ ਅਰਵਿੰਦ ਖੰਨਾ ਹੁਣੀ ਸ਼ਾਮਲ ਹੋਏ, ਕੇਵਲ ਢਿੱਲੋਂ ਸ਼ਾਮਲ ਹੋਏ, ਰਵਨੀਤ ਬਿੱਟੂ ਆ ਗਏ, ਰਾਣਾ ਗੁਰਮੀਤ ਸੋਢੀ ਇਹਨਾਂ ਨੂੰ ਵੀ ਟਿਕਟ ਦਿੱਤੀ, ਮਨਪ੍ਰੀਤ badal ਗਏ, ਹਰਜਿੰਦਰ ਸਿੰਘ ਠੇਕੇਦਾਰ ਐਕਸ ਐਮਐਲਏ ਗਏ, ਅਸ਼ਵਨੀ ਸੇਖੜੀ ਬਟਾਲਾ ਤੋਂ ਐਕਸ ਐਮਐਲਏ ਗਏ, ਸਿਕੰਦਰ ਸਿੰਘ ਮਲੂਕਾ ਦੀ ਜਿਹੜੀ ਨੂੰਹ ਹੈ ਉਹ ਗਏ, ਸੋ ਬੀਬੀ ਕਰਮਜੀਤ kaur ਚੌਧਰੀ ਸ਼ਾਮਲ ਹੋਏ, ਹਰਵਿੰਦਰ ਸਿੰਘ ਹਰਪਾਲਪੁਰ ਸੀ ਸਾਬਕਾ ਚੇਅਰਮੈਨ ਨੇ punjab ਖਾਦੀ ਬੋਰਡ ਦੇ, ਵਿਪਨ ਸੂਦ ਕਾਕਾ ਅਕਾਲੀ ਦਲ ਤੋਂ ਲੁਧਿਆਣਾ ਤੋਂ bjp ਚ ਗਏ, ਮਨਜਿੰਦਰ ਸਿਰਸਾ ਸ਼ਾਮਲ ਹੋਏ delhi ਤੋਂ, ਔਰ ਸਰੂਪ ਸਿੰਗਲਾ ਬਠਿੰਡਾ ਤੋਂ ਸਾਬਕਾ ਐਮਐਲਏ ਸੀ ਅਕਾਲੀ ਦਲ ਦੇ, ਉਹ ਸ਼ਾਮਲ ਹੋਏ। ਫਿਰ ਸਰਬਜੀਤ ਮੱਕੜ ਜਲੰਧਰ ਕੈਂਟ ਤੋਂ ਪ੍ਰਗਟ ਸਿੰਘ ਵਾਲੇ ਹਲਕੇ ਤੋਂ ਸਾਬਕਾ ਵਿਧਾਇਕ ਸੀ, ਉਹ ਸ਼ਾਮਲ ਹੋਏ। ਬਹੁਤ ਲੋਕ ਸ਼ਾਮਲ ਹੋਏ। ਫਤਿਹ ਜੰਗ ਸਿੰਘ ਬਾਜਵਾ, ਪ੍ਰਤਾਪ ਸਿੰਘ ਬਾਜਵਾ ਦੇ ਭਰਾ ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਨੇ। ਸੁਨੀਲ ਜਾਖੜ congress ਦੇ ਸਾਬਕਾ ਪ੍ਰਧਾਨ, ਉਹ bjp ਦੇ ਵਿੱਚ ਨੇ। ਹਾਲ ਹੀ ਦੇ ਵਿੱਚ ਸੁਸ਼ੀਲ ਰਿੰਕੂ ਸ਼ਾਮਲ ਹੋਇਆ, ਸ਼ੀਤਲ ਅੰਗੁਰਾਲ ਸਾਬਕਾ ਵਿਧਾਇਕ ਆਪ ਦੇ ਸ਼ਾਮਲ ਹੋਏ। ਸੋ bjp ਨੂੰ ਇਹ ਲੱਗਦਾ ਕਿ ਅਸੀਂ ਜਿਹੜਾ ਕਾਂਗਰਸੀਕਰਨ ਕਰਤਾ bjp ਦਾ, bjp ਨਹੀਂ ਮੰਨਦੀ ਕਿ ਉਹਨਾਂ ਨੇ ਕਾਂਗਰਸੀਕਰਨ ਕੀਤਾ, ਉਹ ਤਾਂ ਕਹਿੰਦੇ ਬਾਕੀ ਪਾਰਟੀਆਂ ਛੱਡ ਕੇ ਲੀਡਰ ਸਾਡੇ ਚ ਆਏ ਹੈ।
ਹੂੰ।
ਪਰ bjp ਦੇ ਵਿੱਚ congress ਦੇ ਲੀਡਰਾਂ ਦੀ ਆਮਦ, ਇਹ ਵੀ bjp ਨੂੰ ਲੱਗਦਾ ਕਿ ਸਾਡਾ ਵੋਟ ਪਰਸੈਂਟੇਜ ਵਧੂਗਾ। ਹੁਣ ਜਦੋਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਨੂੰ ਇਹ ਲੱਗਦਾ ਹੈ ਕਿ ਅਸੀਂ bjp ਦਾ ਸਾਥ ਛੱਡਿਆ ਪੰਥਕ ਮੁੱਦਿਆਂ ਤੇ, ਬੰਦੀ ਸਿੰਘਾਂ ਦਾ ਮਸਲਾ ਹੋਵੇ, ਪੰਜਾਬ ਦੀ ਰਾਜਧਾਨੀ ਦਾ ਮਸਲਾ ਹੋਵੇ, ਪੰਜਾਬ ਦੀਆਂ ਹੱਕੀ ਮੰਗਾਂ ਹੋਣ, bjp ਤੇ ਅਕਾਲੀ ਦਲ ਇਲਜ਼ਾਮ ਲਾਉਂਦਾ ਹੈ ਕਿ ਸਿੱਖਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ bjp ਦਖਲ ਕਰਦੀ ਹੈ। ਹਾਲਾਂਕਿ delhi ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦੀ ਅਗਵਾਈ ਦੇ ਵਿੱਚ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਸੀ, ਉਹਨਾਂ ਨੇ ਇੱਕ ਮੋਟਰਸਾਈਕਲ ਰੈਲੀ ਵੀ ਕੱਢੀ, ਮੈਂ ਵੇਖਿਆ ਸੀ। ਹਾਲਾਂਕਿ ਜਿਹੜੇ ਸ਼ੁਰੂ 'ਚ ਰੈਲੀ ਦੇ ਸ਼ੁਰੂ ਸ਼ੁਰੂ 'ਚ ਮੋਟਰਸਾਈਕਲ ਲੱਗੇ ਹੋਏ ਸੀ, ਉਹ ਬੜੇ ਮਹਿੰਗੇ ਮੋਟਰਸਾਈਕਲ ਮੈਨੂੰ ਲੱਗਦੇ ਸੀ, ਜਿਹੜੇ ਅਸੀਂ ਆਮ ਮੋਟਰਸਾਈਕਲ ਸੜਕਾਂ ਤੇ ਦੇਖਦੇ ਹਾਂ ਸ਼ਾਇਦ ਉਹ ਨਹੀਂ ਸੀ। ਚਲੋ ਅਮੀਰ ਲੋਕ ਜਦੋਂ ਹੁੰਦੇ ਨੇ ਉਹਨਾਂ ਕੋਲੇ ਬਹੁਤ ਮਹਿੰਗੇ ਮਹਿੰਗੇ ਮੋਟਰਸਾਈਕਲ ਹੁੰਦੇ ਨੇ। ਸੋ ਸਿੱਖਾਂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ modi ਦੇ ਸਮਰਥਨ 'ਚ delhi 'ਚ ਰੈਲੀ ਕੱਢੀ ਗਈ, ਮਨਜਿੰਦਰ ਸਿਰਸਾ ਵੀ ਮੋਟਰਸਾਈਕਲ ਚਲਾ ਰਹੇ ਸੀ। ਪਰ ਪੰਜਾਬ 'ਚ ਜਿਹੜੇ ਕਿਸਾਨ ਨੇ, ਜ਼ਿਆਦਾਤਰ ਸਿੱਖ ਫਾਰਮਰ ਨੇ, ਉਹ ਵਿਰੋਧ ਕਰਦੇ ਨੇ bjp ਦਾ ਕਿ ਅਸੀਂ ਕੈਂਡੀਡੇਟ ਪਿੰਡਾਂ 'ਚ ਨਹੀਂ ਆਉਣ ਦੇਣੇ। ਇਹ ਪੂਰੇ ਦੇਸ਼ 'ਚ ਹਾਲਾਤ ਇੱਕੋ ਜਿਹੇ ਨਹੀਂ ਹੁੰਦੇ, ਜੇ ਕਿਤੇ ਸਪੋਰਟ 'ਚ ਨੇ ਲੋਕ ਤੇ ਵਿਰੋਧ ਦੇ ਵਿੱਚ ਵੀ ਨੇ। ਅਕਾਲੀ ਦਲ ਨੂੰ ਲੱਗਦਾ ਹੈ ਕਿ ਅਸੀਂ ਕਿਸਾਨੀ ਦੇ ਮਸਲੇ ਤੇ bjp ਦਾ ਸਾਥ ਛੱਡਿਆ, ਇਸ ਕਰਕੇ ਹੋ ਸਕਦਾ ਕਿ ਸਾਨੂੰ ਕਿਸਾਨੀ ਵੋਟ ਪਏ ਔਰ ਪੰਥਕ ਔਰ ਧਾਰਮਿਕ ਮੁੱਦਿਆਂ ਨੂੰ ਅਹਿਮ ਮੰਨਣ ਵਾਲੇ ਵੋਟਰ ਨੇ ਜਿਹੜੇ, ਅਕਾਲੀ ਦਲ ਨੂੰ ਲੱਗਦਾ ਉਹ ਸਾਨੂੰ ਵੋਟਾਂ ਪਾਉਣਗੇ। ਅਸੀਂ ਪੰਥਕ ਏਜੰਡੇ ਤੇ ਵਾਪਸ ਆਏ ਹਾਂ, ਸਾਨੂੰ ਉਹ ਲੋਕ ਵੋਟਾਂ ਪਾਉਣਗੇ। ਔਰ ਅਕਾਲੀ ਦਲ ਆਪਣੇ ਆਪ ਨੂੰ punjabi ਪਾਰਟੀ ਦੇ ਤੌਰ ਤੇ ਅੱਗੇ ਵਧਾ ਰਹੀ ਹੈ। ਇਸ ਕਰਕੇ ਸ਼ਹਿਰਾਂ ਦੇ ਵਿੱਚ ਵੀ ਦੂਸਰੇ ਭਾਈਚਾਰਿਆਂ ਨੂੰ ਵੀ ਗੈਰ ਸਿੱਖ ਉਮੀਦਵਾਰ ਵੀ ਅਕਾਲੀ ਦਲ ਨੇ ਖੜ੍ਹੇ ਕੀਤੇ ਹੈ। ਸੋ ਅਕਾਲੀ ਦਲ ਨੂੰ ਲੱਗਦਾ ਕਿ ਸਾਡਾ ਵੋਟ ਪਰਸੈਂਟ ਵਾਪਸ ਆਊਗਾ ਜਿਹੜਾ ਪਿਛਲੀਆਂ ਚੋਣਾਂ 'ਚ aam aadmi ਪਾਰਟੀ ਕੋਲੇ ਚਲਿਆ ਗਿਆ ਜਾਂ congress ਦੇ ਹੱਕ 'ਚ ਚਲਿਆ ਗਿਆ। ਸੋ ਅਕਾਲੀ ਦਲ ਵੀ ਉਮੀਦ ਕਰਦਾ ਕਿ ਸਾਡਾ ਵੋਟ ਪਰਸੈਂਟੇਜ 30% ਤੋਂ ਵਧੂ। ਔਰ ਜੇ ਅਕਾਲੀ ਦਲ ਦਾ ਵੋਟ ਪਰਸੈਂਟ ਵੀ 30 ਤੋਂ ਵੱਧ ਹੈ, ਕਿਸੇ ਵੀ ਪਾਰਟੀ ਦਾ ਹਰਜੋਤ ਜੀ, ਭਾਵੇਂ bjp ਹੈ, congress ਹੈ, aap ਹੈ ਔਰ ਅਕਾਲੀ ਦਲ ਹੈ, ਕਿਸੇ ਵੀ ਪਾਰਟੀ ਦਾ ਅਗਰ ਵੋਟ ਪਰਸੈਂਟੇਜ 30% ਤੋਂ ਵਧੇਗਾ ਕੁੱਲ 13 ਦੀਆਂ 13 ਸੀਟਾਂ ਦਾ, ਫਿਰ ਇਹ ਮੰਨ ਕੇ ਚੱਲੋ ਕਿ ਉਹ ਪਾਰਟੀ ਕੁਝ ਸੀਟਾਂ ਤਾਂ ਜਿੱਤੇਗੀ। ਉਹ 2 ਜਿੱਤੇਗੀ ਜਾਂ 3 ਜਿੱਤੇਗੀ ਜਾਂ 4 ਜਿੱਤੇਗੀ, ਇਹ ਵਕਤ ਦੱਸੂਗਾ। 30% ਵੋਟ ਪਰਸੈਂਟ ਵਧਣ ਵਾਲੀ ਪਾਰਟੀ ਜਿੱਤੇਗੀ, ਕਿਹੜੀ ਜਿੱਤੇਗੀ ਇਹ ਆਪਾਂ ਨਹੀਂ ਕਹਿ ਸਕਦੇ, ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਹੈ। ਹੁਣ aam aadmi ਪਾਰਟੀ ਨੂੰ ਲੱਗਦਾ ਹੈ ਕਿ ਪਹਿਲਾਂ ਸਾਡਾ 42% ਵੋਟ ਪਰਸੈਂਟੇਜ ਸੀ 22 'ਚ, ਜਦੋਂ aam aadmi ਪਾਰਟੀ ਦਾ 7.5-8% ਵੋਟ ਬੈਂਕ ਸੀ, ਇਕੱਲੇ ਭਗਵੰਤ ਮਾਨ ਜਿੱਤੇ ਸੀ ਕਿਉਂਕਿ 4 ਸੀਟਾਂ ਹੀ ਲੜੇ ਸੀ। ਪਰ ਇੱਕ ਵਾਰ aam aadmi ਪਾਰਟੀ 14 'ਚ 4 ਸੀਟਾਂ ਜਿੱਤ ਵੀ ਗਈ ਸੀ। ਸੋ ਹੁਣ ਭਗਵੰਤ ਮਾਨ ਔਰ aam aadmi ਪਾਰਟੀ ਨੂੰ ਲੱਗਦਾ ਹੈ ਕਿ ਸਾਡਾ 42% ਵੋਟ ਬੈਂਕ ਸੀ ਔਰ ਪਿਛਲੀਆਂ ਦੋ ਜ਼ਿਮਨੀ ਚੋਣਾਂ 'ਚ ਸਾਨੂੰ 34-34% ਵੋਟ ਪਰਸੈਂਟ ਮਿਲਿਆ। ਸੋ aam aadmi ਪਾਰਟੀ ਵੀ ਮੰਨਦੀ ਹੈ ਕਿ ਅਸੀਂ ਜ਼ੀਰੋ ਬਿੱਲ ਵੀ ਲਾਗੂ ਕੀਤਾ, ਇਸ ਕਰਕੇ ਸਾਡਾ ਵੋਟ ਪਰਸੈਂਟ ਅਗਰ 34-35 ਤੇ ਵੀ ਆ ਜਾਂਦਾ ਹੈ ਤਾਂ ਵੀ ਅਸੀਂ ਤਕੜੇ ਹਾਂ। ਸੋ aam aadmi ਪਾਰਟੀ ਨੂੰ ਲੱਗਦਾ ਹੈ ਜੇ ਐਂਟੀ ਇਨਕੰਬੈਂਸੀ ਕਰਕੇ ਵੋਟ ਪਰਸੈਂਟੇਜ ਘਟੂਗਾ ਤੇ ਸ਼ਾਇਦ 33-34% ਤੋਂ ਹੇਠਾਂ ਨਹੀਂ ਜਾਊ, ਕਿਉਂਕਿ ਜਦੋਂ sidhu ਮੂਸੇਵਾਲੇ ਦਾ ਮਰਡਰ ਹੋਇਆ ਬਹੁਤ ਜ਼ਿਆਦਾ ਨੈਗੇਟਿਵਿਟੀ aam aadmi ਪਾਰਟੀ ਦੇ ਖਿਲਾਫ ਸੀ, ਉਦੋਂ ਉਹਨਾਂ ਨੂੰ ਸੰਗਰੂਰ 'ਚ 34% ਵੋਟ ਪਰਸੈਂਟੇਜ ਮਿਲੀ, ਪਰ ਉਹ ਗੱਲ ਪੁਰਾਣੀ ਹੋ ਚੁੱਕੀ ਹੈ। ਹੁਣ ਵਿਰੋਧੀ ਧਿਰਾਂ ਲਗਾਤਾਰ aam aadmi ਪਾਰਟੀ ਤੇ ਹਮਲਾਵਰ ਨੇ। ਭਗਵੰਤ ਮਾਨ ਹੋਰ ਬਹੁਤ ਸਾਰੇ ਕੀਤੇ ਹੋਏ ਕੰਮਾਂ ਦਾ ਵੀ ਦਾਅਵਾ ਕਰਦੇ ਨੇ, ਜਿਵੇਂ ਪ੍ਰਧਾਨ ਮੰਤਰੀ ਨਰਿੰਦਰ modi ਕਹਿੰਦੇ ਨੇ ਕਿ ਅਸੀਂ 80 ਕਰੋੜ ਗਰੀਬ ਲੋਕਾਂ ਨੂੰ ਮੁਫਤ ਰਾਸ਼ਨ ਦੇ ਰਹੇ ਹਾਂ, ਤੇ ਭਗਵੰਤ ਮਾਨ ਵੀ ਬਹੁਤ ਸਕੀਮਾਂ ਦਾ ਦਾਅਵਾ ਕਰਦੇ ਨੇ, ਮੁਫਤ ਬਿਜਲੀ 90% ਲੋਕਾਂ ਨੂੰ, ਮੁਹੱਲਾ ਕਲੀਨਿਕ 700 ਤੋਂ ਵੱਧ, 42-43 ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ, ਨਹਿਰੀ ਪਾਣੀ ਸਿੰਚਾਈ ਲਈ, ਦਿਨੇ ਕਿਸਾਨਾਂ ਨੂੰ ਬਿਜਲੀ। ਸੋ ਭਗਵੰਤ ਮਾਨ ਵੀ ਬਹੁਤ ਸਾਰੇ ਮੁੱਦੇ ਲੋਕਾਂ 'ਚ ਲੈ ਕੇ ਗਏ ਨੇ। aam aadmi ਪਾਰਟੀ ਨੂੰ ਉਮੀਦ ਹੈ ਸਾਡਾ ਵੋਟ ਪਰਸੈਂਟੇਜ ਨਹੀਂ ਘਟੂਗਾ। ਹੁਣ congress ਦੇ ਵਿੱਚ ਤਾਂ ਲੀਡਰ ਛੱਡ ਛੱਡ ਕੇ bjp 'ਚ ਗਏ ਨੇ। congress ਨੇ punjab 'ਚ aam aadmi ਪਾਰਟੀ ਨਾਲ ਸਮਝੌਤਾ ਨਹੀਂ ਕੀਤਾ। congress punjab 'ਚ ਵਿਰੋਧੀ ਧਿਰ ਹੈ। congress ਦੇ ਕਈ ਲੀਡਰ ਪ੍ਰਚਾਰ 'ਚ ਨਹੀਂ ਹੈ, navjot ਸਿੰਘ sidhu ਪ੍ਰਚਾਰ ਨਹੀਂ ਕਰ ਰਹੇ।
congress 'ਚ ਗੁੱਟਬਾਜ਼ੀ ਵੀ ਬਹੁਤ ਹੈ, ਕਈ ਕੈਂਡੀਡੇਟ ਇੱਧਰੋਂ ਉੱਧਰੋਂ ਵੀ ਉਤਾਰੇ ਨੇ, ਪਰ congress ਨੂੰ ਕਿਉਂ ਲੱਗਦਾ ਕਿ ਅਸੀਂ 30, 22, 33, 34% ਤੇ ਲੈ ਜਾਵਾਂਗੇ? congress ਨੂੰ ਇਹ ਲੱਗਦਾ ਕਿ ਜਿਹੜਾ ਵੋਟ aam aadmi ਪਾਰਟੀ ਨੂੰ ਗਿਆ, ਉਹ ਸਾਡੇ ਵੱਲ ਮੁੜੂਗਾ। ਜਿਹੜਾ ਵੋਟ bjp ਦਾ ਪਿੰਡਾਂ 'ਚ ਹੈ, ਕਿਸਾਨੀ ਵੋਟ bjp ਤੋਂ ਨਾਰਾਜ਼ ਹੈ, ਉਹ ਸਾਡੇ ਵੱਲ ਮੁੜੂਗਾ ਕਿਉਂਕਿ ਉਹ aam aadmi ਪਾਰਟੀ ਤੋਂ ਵੀ ਨਾਰਾਜ਼ ਹੈ। congress ਦਾ ਇਹ ਮੰਨਣਾ ਹੈ। congress ਨੂੰ ਇਹ ਲੱਗਦਾ ਹੈ ਕਿ bjp ਦੇ ਖਿਲਾਫ ਐਂਟੀ ਇਨਕੰਬੈਂਸੀ ਹੈ ਦੇਸ਼ 'ਚ, aam aadmi ਪਾਰਟੀ ਦੇ ਖਿਲਾਫ ਐਂਟੀ ਇਨਕੰਬੈਂਸੀ ਹੈ punjab 'ਚ, ਔਰ congress ਨੂੰ ਇਹ ਲੱਗਦਾ ਹੈ ਕਿ ਅਕਾਲੀ ਦਲ ਦੀ ਬਜਾਏ ਸਾਡੇ ਵੱਲ ਵੋਟ ਬੈਂਕ ਮੁੜੇਗਾ, ਕਿਉਂਕਿ ਪਰੰਪਰਾਗਤ ਪਹਿਲਾਂ ਅਕਾਲੀ ਦਲ ਕਦੀ ਜਿੱਤਦਾ ਸੀ, ਕਦੀ congress ਜਿੱਤਦੀ ਸੀ। ਇਸ ਵਾਰ congress ਨੂੰ ਇਹ ਲੱਗਦਾ ਹੈ ਕਿ ਵੋਟ ਬੈਂਕ ਸਾਡੇ ਵੱਲ ਮੁੜੂਗਾ। ਸਾਰੀਆਂ ਪਾਰਟੀਆਂ ਦੇ ਆਪਣੇ ਆਪਣੇ ਸੋਚਣ ਦੇ ਤਰੀਕੇ ਨੇ, ਪਰ ਫੈਸਲਾ 1 ਜੂਨ ਨੂੰ ਵੋਟਾਂ ਪਾ ਕੇ ਲੋਕਾਂ ਨੇ ਕਰ ਦੇਣਾ ਕਿ ਉਹ ਕੀ ਸੋਚਦੇ ਨੇ। ਪਰ ਵੋਟ ਪਰਸੈਂਟੇਜ ਸਭ ਤੋਂ ਵੱਡਾ ਫੈਕਟਰ ਰਹਿਣਾ ਹੈ ਔਰ ਸਾਰੀਆਂ ਪਾਰਟੀਆਂ ਵੋਟ ਪਰਸੈਂਟੇਜ ਤੇ ਹਰਜੋਤ ਜੀ ਜ਼ੋਰ ਲਾ ਰਹੀਆਂ।
ਬਿਲਕੁਲ, ਬਿਲਕੁਲ ਸਹੀ ਤੁਸੀਂ ਗੱਲ ਕਹੀ ਹੈ। ਤਾਂ dalla ਜੀ, ਜੇਕਰ ਆਪਾਂ ਇਹ ਗੱਲ ਕਰੀਏ ਕਿ ਅੱਜ ਕੌਣ-ਕੌਣ ਕਾਗਜ਼ ਭਰ ਸਕਦਾ ਹੈ, ਤਾਂ ਆਪਾਂ ਰਾਜਾ ਵੜਿੰਗ ਦਾ ਨਾਂ ਉਸ ਦੇ ਵਿੱਚ ਆਉਂਦਾ ਹੈ, ਉਹ ਆਪਣੇ ਕਾਗਜ਼ ਭਰਨਗੇ। ਨਾਲ ਦੀ ਨਾਲ ਜੇ ਗੱਲ ਕਰੀਏ ਅਕਾਲੀ ਦਲ ਦੇ ਉਮੀਦਵਾਰ ਦੇ ਲਈ ਕਾਗਜ਼ ਭਰਾਉਣ ਦੇ ਲਈ ਅਕਾਲੀ ਦਲ ਦੇ ਜਿਹੜੇ ਆਗੂ ਨੇ ਬਿਕਰਮ ਮਜੀਠੀਆ ਵੀ ਖਾਸ ਤੌਰ ਤੇ ਪਹੁੰਚ ਰਹੇ ਨੇ। ਪਰ ਇਸ ਵਾਰੀ dalla ਜੀ, ਬੜੀ ਹੀ ਇਹ ਗੱਲ ਅਹਿਮ ਤੌਰ ਤੇ ਅਗਰ ਵੇਖੀ ਜਾਵੇ ਤਾਂ ਜਿੰਨੀਆਂ ਵੀ ਕੌਮੀ ਪਾਰਟੀਆਂ ਜਾਂ ਗੱਠਜੋੜਾਂ ਦੇ ਵੱਡੇ ਨਾਮ ਨੇ, ਵੱਡੇ ਸਿਆਸੀ ਚਿਹਰੇ ਨੇ, ਆਗੂ ਨੇ, ਉਹ ਪ੍ਰਚਾਰ ਦੇ ਲਈ ਆਪਣੇ ਉਮੀਦਵਾਰਾਂ ਦੀ ਹੌਸਲਾ ਅਫਜ਼ਾਈ ਦੇ ਲਈ punjab ਨਹੀਂ ਪਹੁੰਚੇ। ਅਗਰ ਆਪਾਂ ਨਾਵਾਂ ਦੀ ਗੱਲ ਕਰ ਲਈਏ, ਨਰਿੰਦਰ modi ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਵੀ ਆਪਣੇ ਭਾਜਪਾ ਉਮੀਦਵਾਰਾਂ ਦੇ ਜੋ ਹੈ ਉਤਸ਼ਾਹ ਦੇ ਲਈ ਨਹੀਂ ਪਹੁੰਚੇ ਕਿਤੇ ਵੀ। ਜਾਂ ਆਪਾਂ ਅਮਿਤ ਸ਼ਾਹ ਦੀ ਗੱਲ ਕਰ ਲਈਏ, ਅੱਗੋਂ ਬਾਕੀ ਪਾਰਟੀਆਂ ਦੀ ਵੀ ਅੱਗੇ ਗੱਲ ਕਰ ਲੈਂਦੇ ਹਾਂ, ਨਿਤਿਸ਼ ਕੁਮਾਰ ਹੈ, ਰਾਹੁਲ ਗਾਂਧੀ ਨੇ, ਤੇਜਸਵੀ ਯਾਦਵ ਨੇ, ਲਾਲੂ ਯਾਦਵ ਨੇ, ਕੋਈ ਵੀ ਚਿਹਰਾ ਇਹਨਾਂ ਵਿੱਚੋਂ punjab ਨਹੀਂ ਪਹੁੰਚਿਆ। ਤੇ punjab ਨਾ ਆਉਣ ਦੇ ਕਿਹੜੇ ਵੱਡੇ ਕਾਰਨ ਮੰਨ ਸਕਦੇ ਹਾਂ ਆਪਾਂ?
ਦੇਖੋ, ਕਿਉਂਕਿ ਦੇਸ਼ ਦੀ ਲੜਾਈ ਹੈ, ਮੇਰਾ ਇਹ ਮੰਨਣਾ ਹੈ ਹਰਜੋਤ ਜੀ, bjp ਨੂੰ ਇਹ ਲੱਗਦਾ ਹੈ ਕਿ punjab ਦੀਆਂ 13 ਸੀਟਾਂ ਨੇ, ਆਖਰੀ ਗੇੜ 'ਚ ਵੋਟਾਂ ਨੇ, ਸਾਡੇ ਕੋਲੇ ਬਹੁਤ ਸਾਰੇ congress ਦੇ ਲੀਡਰ ਆ ਗਏ, ਉਹ ਪ੍ਰਚਾਰ ਕਰ ਰਹੇ ਨੇ, ਅਸੀਂ ਦੂਜੇ ਸੂਬਿਆਂ 'ਚ ਜ਼ੋਰ ਲਾ ਲਈਏ, ਇਹ ਜ਼ਿਆਦਾ ਕਾਰਨ ਲੱਗਦਾ ਹੈ। ਪਰ ਅਗਰ ਨਰਿੰਦਰ modi ਔਰ ਅਮਿਤ ਸ਼ਾਹ ਪਿਛਲੇ 1 ਮਹੀਨੇ ਤੋਂ ਇੱਕ ਦੋ ਗੇੜੇ punjab ਦੇ ਵਿੱਚ ਲਾਉਂਦੇ, ਉਹਦੇ ਨਾਲ bjp ਨੂੰ ਫਾਇਦਾ ਮਿਲਣਾ ਸੀ, ਅਗਰ ਨਰਿੰਦਰ modi, ਅਮਿਤ ਸ਼ਾਹ ਆਉਂਦੇ। ਇਸੇ ਤਰ੍ਹਾਂ ਅਗਰ ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ ਪਿਛਲੇ ਸਮੇਂ 'ਚ ਵੀ ਇੱਕ ਦੋ ਗੇੜੇ ਲਾਉਂਦੇ, ਉਹਦੇ ਨਾਲ ਫਾਇਦਾ ਮਿਲਣਾ ਸੀ। ਜਿਹੜੇ punjab ਦੇ ਲੋਕ ਨੇ ਨਾ, ਪੰਜਾਬੀਆਂ ਦਾ ਸੁਭਾਅ ਇਹ ਹੈ ਕਿ ਤੁਹਾਡੇ 'ਚ ਕਿਹੜਾ ਲੀਡਰ ਜ਼ਿਆਦਾ ਆਉਂਦਾ ਹੈ। ਦੇਖੋ, ਅਰਵਿੰਦ kejariwal 2014 ਵੇਲੇ ਦੇ ਲਗਾਤਾਰ punjab 'ਚ ਘੁੰਮਦੇ ਨੇ। ਇੱਕ ਮੌਕਾ ਅਰਵਿੰਦ kejariwal ਨੂੰ। ਤੁਸੀਂ ਕਦੀ ਰਾਹੁਲ ਗਾਂਧੀ ਦੀ ਫੋਟੋ ਲਾ ਕੇ ਕਿਸੇ ਕੰਧ ਤੇ ਲਿਖਿਆ ਦੇਖਿਆ ਤੇ ਇੱਕ ਮੌਕਾ ਰਾਹੁਲ ਗਾਂਧੀ ਕੋ?
ਅਰਵਿੰਦ, ਉਹਦੇ ਲਈ ਆਉਣਾ ਪੈਂਦਾ। ਜੇ ਤੁਸੀਂ ਆਪਣੀ ਪਬਲਿਸਿਟੀ ਲੈ ਕੇ ਆਓਗੇ ਤੇ ਤੁਹਾਨੂੰ ਮਿਹਨਤ ਕਰਨੀ ਪੈਣੀ, ਲੋਕਾਂ 'ਚ ਦਿਖਣਾ ਪੈਣਾ। ਅਰਵਿੰਦ kejariwal ਲਗਾਤਾਰ ਪੰਜਾਬ 'ਚ ਸਰਗਰਮ ਰਹੇ। ਉਹਨਾਂ ਨੂੰ 2014 'ਚ ਵੀ 4 ਐਮਪੀ ਮਿਲੇ, ਭਗਵੰਤ ਮਾਨ 19 'ਚ ਮਿਲੇ, 17 18 ਉਹਨਾਂ ਨੂੰ 2017 'ਚ ਵਿਧਾਨ ਸਭਾ 'ਚ ਐਮਐਲਏ ਮਿਲੇ, ਓਪੋਜੀਸ਼ਨ ਪਾਰਟੀ ਬਣੀ ਤੇ ਸੱਤਾ ਵੀ ਮਿਲੀ ਉਹਨਾਂ ਨੂੰ 2022 'ਚ, ਜਦੋਂ ਇੱਕ ਮੌਕਾ kejariwal ਨੂੰ ਸੀ। ਬਾਅਦ ਦੇ ਵਿੱਚ ਉਹਨਾਂ ਨੇ ਭਗਵੰਤ ਮਾਨ ਦੀ ਫੋਟੋ ਲਾਈ ਜਦੋਂ ਮੁੱਖ ਮੰਤਰੀ ਦਾ ਚਿਹਰਾ ਬਣਾਇਆ। ਹੁਣ ਇਹ ਕੰਮ ਅੱਜ ਤੱਕ bjp ਨੇ, ਨਰਿੰਦਰ modi ਨੇ ਪੰਜਾਬ 'ਚ ਨਹੀਂ ਕੀਤਾ। ਕਦੀ ਕਦੀ ਆਉਂਦੇ ਨੇ ਪ੍ਰਧਾਨ ਮੰਤਰੀ ਨਰਿੰਦਰ modi ਵੀ, ਅਮਿਤ ਸ਼ਾਹ ਵੀ, ਕਦੀ ਕਦੀ ਆਉਂਦੇ ਨੇ ਰਾਹੁਲ ਗਾਂਧੀ ਵੀ, ਬੀਬੀ ਪ੍ਰਿਯੰਕਾ ਗਾਂਧੀ ਵੀ। ਉਸ ਤਰ੍ਹਾਂ ਆਉਂਦੇ ਨੇ ਜਿਵੇਂ ਪੰਜਾਬੀ ਕਦੇ ਕਦੇ ਸ਼ਿਮਲਾ ਜਾਂਦੇ ਨੇ ਜਾਂ ਪੰਜਾਬੀ ਕਦੇ ਕਦੇ ਬੰਬੇ ਚਲੇ ਜਾਂਦੇ ਨੇ। ਸੋ ਜਦੋਂ ਕੋਈ ਕਦੇ ਕਦੇ ਆਉਣ ਵਾਲੇ ਲੀਡਰ, ਫਿਰ ਉਹ ਕਿਵੇਂ ਇਹ ਆਸ ਕਰ ਸਕਦੇ ਨੇ ਕਿ ਸਾਰੇ ਪੰਜਾਬੀ ਉਹਨਾਂ ਦੇ ਨਾਲ ਚੱਲਣ? ਅਰਵਿੰਦ kejariwal ਲਗਾਤਾਰ ਆਉਂਦੇ ਆ, ਉਹ ਖੱਟ ਗਏ। ਹੁਣ congress ਨੂੰ ਇਹ ਵੀ ਵਹਿਮ ਹੈ ਕਿ ਸਾਡੀ ਪਾਰਟੀ ਬਹੁਤ ਪੁਰਾਣੀ ਹੈ, ਪਰ ਉਦੋਂ ਲੀਡਰ ਵੱਡੇ ਹੁੰਦੇ ਸੀ। ਉਦੋਂ captain amrinder ਸੀ, ਬਹੁਤ ਵੱਡਾ ਲੀਡਰ ਸੀ, navjot ਸਿੰਘ sidhu ਸੀ, ਬਹੁਤ ਵੱਡਾ ਲੀਡਰ ਹੈ। navjot ਸਿੰਘ sidhu ਪ੍ਰਚਾਰ ਤੋਂ ਦੂਰ ਹੈ। captain amrinder ਸਿੰਘ ਨੂੰ bjp 'ਚ ਚਲੇ ਗਏ, ਉੱਥੇ bjp ਉਹਨਾਂ ਨੂੰ ਵਰਤਦੀ ਜਾਂ ਨਹੀਂ ਵਰਤਦੀ ਉਹ ਤਾਂ ਵਕਤ ਦੱਸੂਗਾ। ਵੱਡੇ ਲੀਡਰ ਬਾਹਰ ਹੋ ਗਏ। ਹੁਣ congress ਦੇ ਵੀ ਜੇ ਅਸੀਂ ਦੇਖੀਏ, ਅੱਜ ਰਾਜਾ ਵੜਿੰਗ ਨੇ ਕਾਗਜ਼ ਭਰਾਉਣੇ ਆ, ਮੈਨੂੰ ਨਹੀਂ ਲੱਗਦਾ ਕਿ ਅੱਜ ਰਾਹੁਲ ਗਾਂਧੀ ਆਉਣਗੇ। ਅਗਰ ਰਾਹੁਲ ਗਾਂਧੀ ਆ ਜਾਂਦੇ ਨੇ, ਉਹਦੇ ਨਾਲ ਰਾਜਾ ਵੜਿੰਗ ਨੂੰ ਤਾਕਤ ਮਿਲੂ। ਅਗਰ ਰਾਹੁਲ ਗਾਂਧੀ ਨਹੀਂ ਆਉਂਦੇ, ਸਧਾਰਨ ਉਹਨਾਂ ਦੀ ਕਾਗਜ਼ ਭਰਨ ਦੀ ਜਿਹੜੀ ਪ੍ਰਕਿਰਿਆ ਹੋਣੀ ਹੈ, ਦਵਿੰਦਰ ਯਾਦਵ ਆ ਜਾਣਗੇ, ਪ੍ਰਭਾਰੀ ਨੇ ਜਿਹੜੇ ਵੱਧ ਤੋਂ ਵੱਧ, ਜਾਂ ਦੋ ਚਾਰ ਹੋਰ ਲੀਡਰ ਆ ਜਾਣਗੇ ਪੰਜਾਬ ਦੇ। ਇਸੇ ਤਰ੍ਹਾਂ ਜੇ ਅਸੀਂ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਦੀ ਹਾਈ ਕਮਾਂਡ ਤਾਂ ਪੰਜਾਬ 'ਚ ਹੀ ਹੈ, ਉਹ ਖੇਤਰੀ ਪਾਰਟੀ ਨੇ। ਸੁਖਬੀਰ badal ਕਾਗਜ਼ ਭਰਾਉਣ ਜਾ ਰਹੇ ਨੇ, ਕਿਤੇ ਬਿਕਰਮ ਮਜੀਠੀਆ ਜਾਂਦੇ ਨੇ। ਹੁਣ ਅੱਜ ਲੁਧਿਆਣੇ ਬਿਕਰਮ ਮਜੀਠੀਆ ਆ ਰਹੇ ਨੇ ਅਕਾਲੀ ਦਲ ਵੱਲੋਂ। ਪਰ ਮੇਰਾ ਇਹ ਮੰਨਣਾ ਹੈ ਕਿ ਵੱਡੇ ਵੱਡੇ ਲੀਡਰਾਂ ਦਾ ਪੰਜਾਬ 'ਚ ਨਾ ਆਉਣਾ, ਲਾਲੂ ਪ੍ਰਸਾਦ ਯਾਦਵ ਨੂੰ ਵੀ ਆਉਣਾ ਚਾਹੀਦਾ ਸੀ। ਉਹਨਾਂ ਲਈ ਦਿੱਕਤ ਇਹ ਹੈ ਕਿ ਉਹ india ਗੱਠਜੋੜ ਦਾ ਹਿੱਸਾ ਨੇ। ਹੁਣ india ਗੱਠਜੋੜ ਦੇ ਵਿੱਚ congress ਔਰ aam aadmi ਪਾਰਟੀ ਇਕੱਠੇ ਨੇ, ਪਰ ਜਦੋਂ ਉਹ ਪੰਜਾਬ 'ਚ india ਗੱਠਜੋੜ ਦੇਖਦੇ ਨੇ, congress ਵੱਖਰੀ, aam aadmi ਪਾਰਟੀ ਵੱਖਰੀ ਹੈ। ਹੁਣ ਲਾਲੂ ਯਾਦਵ, ਨਿਤਿਸ਼ ਕੁਮਾਰ, ਉਧਵ ਠਾਕਰੇ, ਉਹ ਸਾਰੇ india ਗੱਠਜੋੜ ਦਾ ਹਿੱਸਾ ਨੇ। ਜੇ ਉਹ congress ਵੱਲ ਆਉਣਗੇ, ਆਪ ਨੇ ਨਾਰਾਜ਼ ਹੋ ਜਾਣਾ, ਜੇ ਆਪ ਵੱਲ ਆਉਣਗੇ ਤੇ congress ਨੇ ਨਾਰਾਜ਼ ਹੋ ਜਾਣਾ। ਸੋ ਮੈਨੂੰ ਲੱਗਦਾ ਪੰਜਾਬ 'ਚ ਨਾ ਲਾਲੂ ਪ੍ਰਸਾਦ ਯਾਦਵ ਆਵੇ, ਨਾ ਲਾਲੂ ਪ੍ਰਸਾਦ ਯਾਦਵ ਦਾ ਮੁੰਡਾ ਤੇਜਸਵੀ ਯਾਦਵ ਆਵੇ। ਛੇਤੀ ਛੇਤੀ ਨਹੀਂ ਆਉਂਦੇ। ਜੇ ਆਪਸ 'ਚ ਕੋਈ ਸਮਝੌਤਾ ਕਰ ਲੈਣ congress ਤੇ ਆਪ ਵਾਲੇ, delhi ਵਾਲੇ, ਵੀ ਸਾਨੂੰ ਕੋਈ ਇਤਰਾਜ਼ ਨਹੀਂ, ਫਿਰ ਤਾਂ ਆ ਜਾਣਗੇ, ਨਹੀਂ ਤਾਂ ਇਹਨਾਂ ਦਾ ਆਉਣਾ ਔਖਾ ਲੱਗਦਾ। ਪਰ ਇਹਨਾਂ ਨੂੰ ਆਉਣਾ ਚਾਹੀਦਾ ਸੀ ਸਮੇਂ ਸਿਰ।
ਜੀ, ਬਿਲਕੁਲ ਸਹੀ ਤੁਸੀਂ ਗੱਲ ਕਹੀ ਹੈ ਕਿ ਆਪਣੇ ਉਮੀਦਵਾਰਾਂ ਦੀ ਹੌਸਲਾ ਅਫਜ਼ਾਈ ਲਈ ਆਉਣਾ ਤਾਂ ਬਣਦਾ ਸੀ। ਚਲੋ ਆਪਾਂ ਅਗਲੀ ਖਬਰ ਦੀ ਗੱਲ ਕਰੀਏ ਤਾਂ dalla ਜੀ, ਆਪਾਂ ਜਿਵੇਂ ਹੁਣ ਅਰਵਿੰਦ kejariwal ਦੀ ਗੱਲ ਕਰੀਏ ਤਾਂ ਜੇਲ੍ਹ ਤੋਂ ਰਿਹਾਈ ਤੋਂ ਬਾਅਦ ਹੁਣ ਅਰਵਿੰਦ kejariwal ਦੇ ਆਉਣ ਨਾਲ delhi ਦੀ ਸਥਿਤੀ ਕਿਸ ਤਰ੍ਹਾਂ ਦੀ ਨਜ਼ਰ ਆ ਰਹੀ ਹੈ? ਲਗਾਤਾਰ ਆਪਾਂ ਦੇਖੀਏ ਤਾਂ ਭਗਵੰਤ ਮਾਨ ਵੀ ਅਰਵਿੰਦ kejariwal ਦੇ ਨਾਲ ਨਜ਼ਰ ਆ ਰਹੇ ਨੇ, ਗੱਡੀ ਦੇ ਵਿੱਚ ਜਿੱਥੇ ਵੀ ਉਹ ਜਾ ਰਹੇ ਨੇ ਨਾਲ ਨਾਲ ਭਗਵੰਤ ਮਾਨ ਵੀ ਨਜ਼ਰ ਆ ਰਹੇ ਨੇ। ਸੋ ਇਹ ਜੋੜੀ ਜਿਹੜੀ ਹੈ ਭਗਵੰਤ ਮਾਨ ਤੇ ਅਰਵਿੰਦ kejariwal ਦੀ, ਇਹ punjab ਕਦੋਂ ਪਹੁੰਚ ਰਹੀ ਹੈ?
ਦੇਖੋ, delhi 'ਚ 4 ਸੀਟਾਂ aam aadmi ਪਾਰਟੀ ਲੜ ਰਹੀ, 3 ਸੀਟਾਂ congress, 7 ਸੀਟਾਂ ਨੇ। 2014 'ਚ 7 ਦੀਆਂ 7 ਸੀਟਾਂ bjp ਜਿੱਤੀ, 2019 'ਚ 7 ਸੀਟਾਂ bjp ਜਿੱਤੀ, ਪਰ ਇਸ ਵਾਰ delhi ਦੀਆਂ 7 ਦੀਆਂ 7 ਸੀਟਾਂ ਤੇ ਮੁਕਾਬਲਾ ਹੈ। ਕੋਈ ਪਤਾ ਨਹੀਂ ਕਿਹੜੀ bjp ਜਿੱਤ ਜੇ, ਕੋਈ ਪਤਾ ਨਹੀਂ ਕਿਹੜੀ congress ਜਿੱਤ ਜੇ, ਕੋਈ ਪਤਾ ਨਹੀਂ ਜਿਹੜੀ aap ਜਿੱਤ ਜੇ। aap ਔਰ congress ਨੇ ਸੀਟਾਂ ਵੰਡ ਲਈਆਂ 4-3। ਸੋ ਕੱਲ ਭਗਵੰਤ ਮਾਨ ਵੀ ਲਗਾਤਾਰ ਅਰਵਿੰਦ kejariwal ਦੇ ਨਾਲ ਦੱਖਣੀ delhi, ਪੱਛਮੀ delhi ਰੋਡ ਸ਼ੋਅ ਕਰਦੇ ਰਹੇ। ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ delhi 'ਚ ਅਗਰ bjp ਦੇ ਰੋਡ ਸ਼ੋਅ ਦੇ ਵਿੱਚ ਬਹੁਤ ਵੱਡਾ ਇਕੱਠ ਹੈ ਤੇ aam aadmi ਪਾਰਟੀ ਦੇ ਰੋਡ ਸ਼ੋਅ 'ਚ ਵੀ ਬਹੁਤ ਵੱਡਾ ਇਕੱਠ ਹੈ। delhi 'ਚ ਜ਼ਿਆਦਾਤਰ ਪ੍ਰਚਾਰ ਅੱਜਕੱਲ੍ਹ ਰੋਡ ਸ਼ੋਅ ਦੇ ਜ਼ਰੀਏ aam aadmi ਪਾਰਟੀ ਕਰਦੀ ਹੈ ਔਰ ਬਹੁਤ ਭਰਵਾਂ ਇਕੱਠ aam aadmi ਪਾਰਟੀ ਦੇ ਰੋਡ ਸ਼ੋਅ 'ਚ ਦਿਖਦਾ ਹੈ। ਉਹ ਵੀਡੀਓ ਜਾਰੀ ਕਰਦੇ ਨੇ, ਉਹਨਾਂ ਦੇ ਵਿੱਚ ਨਜ਼ਰ ਆਉਂਦਾ ਹੈ। ਭਗਵੰਤ ਮਾਨ ਲਗਾਤਾਰ ਅਰਵਿੰਦ kejariwal ਦੇ ਨਾਲ ਨੇ। ਭਗਵੰਤ ਮਾਨ aam aadmi ਪਾਰਟੀ ਦੇ ਵਿੱਚ ਜਾ ਕੇ ਕੌਮੀ ਲੀਡਰ ਬਣ ਚੁੱਕੇ ਨੇ। ਭਗਵੰਤ ਮਾਨ ਤੋਂ ਬਾਅਦ aam aadmi ਪਾਰਟੀ ਦੇ ਵਿੱਚ ਸਭ ਤੋਂ ਵੱਡੇ ਲੀਡਰ ਮੈਂ ਕਹੂੰਗਾ ਭਗਵੰਤ ਮਾਨ ਨੇ। ਹੁਣ punjab 'ਚ ਮੈਨੂੰ ਲੱਗਦਾ ਅਗਲੇ 2 ਦਿਨਾਂ ਬਾਅਦ ਅਰਵਿੰਦ kejariwal punjab 'ਚ ਆਉਣਗੇ, ਭਗਵੰਤ ਮਾਨ ਔਰ ਅਰਵਿੰਦ kejariwal ਇਕੱਠੇ punjab 'ਚ ਆਉਣਗੇ ਔਰ punjab 'ਚ ਰੋਡ ਸ਼ੋਅ, ਤਿਰੰਗਾ ਯਾਤਰਾ, ਇਹ ਪ੍ਰੋਗਰਾਮ aam aadmi ਪਾਰਟੀ ਔਰ ਭਗਵੰਤ ਮਾਨ ਦਾ ਰਹਿ ਸਕਦਾ।
ਜੀ, ਠੀਕ ਹੈ, ਬਿਲਕੁਲ। ਤੇ ਬਹੁਤ ਬਹੁਤ ਧੰਨਵਾਦ dalla ਜੀ, ਇਹ ਸਾਰੇ ਹੀ ਖਬਰਾਂ ਦੇ ਉੱਪਰ ਤੁਸੀਂ ਅਪਡੇਟ ਸਾਂਝਾ ਕੀਤਾ ਹੈ। ਤੁਹਾਡਾ ਸਿਆਸੀ ਐਨਾਲਿਸਿਸ ਜੋ ਕਿ ਸਾਡੇ ਸਾਰੇ ਹੀ ਬੜੇ ਵਧੀਆ ਢੰਗ ਨਾਲ ਦਰਸ਼ਕ ਜੋ ਹੈ ਸੁਣਦੇ ਨੇ, ਤੇ ਤੁਸੀਂ ਬਹੁਤ ਵਧੀਆ ਢੰਗ ਨਾਲ ਪੂਰੀ ਜਾਣਕਾਰੀ punjab ਦੀ ਸਿਆਸਤ ਨੂੰ ਲੈ ਕੇ ਇੱਕ ਇੱਕ ਪਹਿਲੂ ਜੋ ਹੈ ਦਰਸ਼ਕਾਂ ਦੇ ਸਾਹਮਣੇ ਰੱਖਦੇ ਹੋ, ਉਸ ਸਭ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ, ਆਪਣੇ ਕੀਮਤੀ ਵਿਚਾਰ ਵੀ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਤੇ ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ। ਔਰ ਕੋਈ ਵੀ ਧਿਰ ਅਗਰ ਕਿਸੇ ਗੱਲ ਤੋਂ ਅਸਹਿਮਤ ਹੈ, ਕੋਈ ਆਪਣਾ ਕੋਈ ਤੁਸੀਂ ਵਿਚਾਰ ਸਾਂਝਾ ਕਰਨਾ ਚਾਹੁੰਦੇ ਹੋ, ਆਪਣਾ ਪੱਖ ਰੱਖਣਾ ਚਾਹੁੰਦੇ ਹੋ, ਤੇ ਤੁਹਾਡੇ ਹਰ ਵਿਚਾਰ ਦਾ ਸਵਾਗਤ ਹੈ। ਬਹੁਤ ਧੰਨਵਾਦ।